ਉਹਦਾ ਬੱਬਾ ਗੋਰੀ ਦੇ ਨਾਂ ਨੂੰ ਪੂਰਾ ਕਰਦਾ ਹੀ ਕੰਮ ਉਦਾਂ ਨਾ, ਦਿਲ ਦਿਲੋਂ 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 ਕੁੜੀ ਆ ਫੁੱਲ ਜੇ ਖਿਲਦੀ ਐ।
ਆਹਾ, ਮੈਂ ਮੈਂ ਕਹਿੰਦਾ ਦੋ।
ਨਹੀਂ ਸੀਰੀਅਸ, ਮੈਨੂੰ ਮੈਨੂੰ ਯਾਰ ਬੰਦੇ ਦਾ ਫੋਨ ਆਇਆ ਵਾ ਤੇ ਉਹ ਕਹਿੰਦਾ ਵੀ ਪੱਬੇ ਦਾ ਆਪਾਂ ਗੋਰੀ ਨਾਲ ਵਿਆਹ ਕਰ ਦਿੰਦੇ।
ਅੱਛਾ, ਤੇ ਕਰੀਏ ਯਾਰ। ਤੇ
ਨਹੀਂ ਪੱਕੀ ਗੱਲ ਹੈ ਤੇ ਇਹ ਮਜ਼ਾਕ ਸਮਝਦਾ ਵਾ। ਆਵੇ ਫੋਟੋਆਂ ਹੈਗੀਆਂ ਫੋਨ ਦੇ ਵਿੱਚ
ਮੈਂ ਕਹਿੰਦਾ ਜੇ ਗੋਰੀ ਰੰਗ ਕਾਲੇ ਦੀ ਹੋਵੇ ਫਿਰ ਵੀ ਚੱਲੂਗਾ, ਹੋਵੇ ਗੋਰੀ।
ਹੈ।
ਗੋਰੀ ਰੰਗ ਵਾਲੇ ਦੀ।
ਨਹੀਂ ਨਹੀਂ, ਉਹ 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 ਤੇ ਫਿਰ ਕਾਲੀ ਹੋ ਗਈ ਨਾ।
ਹਾਂ ਆਹੋ,
ਨਹੀਂ ਗੋਰੀ ਪੱਕਾ ਬੰਦਾ ਤੇ ਉਹ ਸਟੋਰ ਤੇ ਲੱਗੀ ਆ ਗੋਰੀ ਕਿਤੇ, ਤੇ ਉਹ ਆਪਾਂ ਇੱਥੇ ਇਹਨੂੰ ਮਜ਼ਾਕ ਕਰਦੇ ਰਹਿੰਦੇ ਆ, ਤੇ ਉਹਨੇ ਕਿਤੇ ਕਿਹਾ ਹੋਊਗਾ ਵੇਲਾ ਵੀ ਇਹਨੂੰ ਮਜ਼ਾਕ ਕਰਦੇ ਇਹਦਾ ਵਿਆਹ ਇਦਾਂ, ਤੇ ਉਹ ਗੋਰੀ ਕਹਿੰਦੀ ਵੀ ਮੈਂ ਇਹਦੇ ਨਾਲ ਵਿਆਹ ਕਰਾਉਣੀ ਆ।
ਹਾਂਜੀ।
ਯਾਰ ਹਾਂ, ਚਲੋ ਮੇਰੀ ਪੋਨੀ ਆ ਭਲਵਾਨ ਜੀ ਬਹੁਤ ਜ਼ਿਆਦਾ ਤੇ।
ਸੀਰੀਅਸ, ਮਜ਼ਾਕ ਥੋੜੀ ਕਰਦਾ। ਆਹੋ, ਤੇ ਮੈਂ ਇਹਨੂੰ ਕਹਿੰਦਾ ਤੇ ਇਹ ਮਜ਼ਾਕ ਸਮਝਦਾ। ਇਹਨੂੰ ਆਵਾਜ਼ ਮਾਰੋ ਇੱਥੇ। ਉਹ ਪੱਬਿਆ
ਬੱਬੇ ਲੈ
I'm busy, busy.
ਮਾਮਾ, ਮੇਰੀ ਗੱਲ ਸੁਣ, ਇੱਕ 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 ਗੱਡੀ ਦੇ ਉੱਤੋਂ
ਰਾਮ ਕਹਿੰਦਾ ਗੋਰੀ ਆਈ ਨਹੀਂ ਅੰਗਰੇਜ਼ੀ ਪਹਿਲੋਂ ਆਈ।
ਵਾਹ ਨੱਡੀ ਸਾਰਾ ਕੁਝ ਤੇਰੇ
ਨੱਡੀ ਗੋਰੀ ਹੈ ਵੇ,
ਹਾਂ,
ਕੋਲ ਆ, ਮੈਂ ਦੱਸਦਾ ਨਹੀਂ, ਕਿਸਮਤ ਖੁੱਲ ਗਈ ਬੱਬਿਆ ਤੇਰੀ, ਸੱਚੀ ਗੱਲ ਹੀ, ਪੱਕੀ ਗੱਲ ਈ।
ਇਹਦੀ ਵੇ ਉਦਾਂ ਕਿਸਮਤ ਪੱਬਿਆ ਤੇਰੀ ਬਾਹਲੀ ਜਿਆਦੀ ਕਿਸਮਤ ਤੇਰੀ ਉੱਗੜਨ ਦੀ। ਤੂੰ ਮੇਰੀ ਗੱਲ ਤੋਂ ਤੂੰ ਹਾਂ ਕਰ, ਹੁਣ ਕਿੱਦਾਂ ਕਰਨੀ ਗੋਰੀ ਵੱਲੋਂ?
ਹਾਂ ਹਾਂ ਕਰਦੇ
ਨਹੀਂ, ਇਹ ਇਹ ਮੇਰੀ ਗੱਲ ਸੁਣ, ਅੱਗੇ ਨਹੀਂ ਮੈਂ, ਓਏ ਗੱਲ ਸੁਣ, ਆਪਾਂ ਮੇਰੀ ਗੱਲ ਸੁਣ, ਅੱਗੇ ਮੈਂ ਆਪਾਂ ਕਿੰਨੀ ਵਾਰ ਗੱਲ ਕਰਦੇ, ਮੈਂ ਅੱਗੇ ਨਹੀਂ ਮੈਂ ਕਦੀ ਕਹਿਤਾ ਵੀ ਗੋਰੀ ਦਾ ਜਾਂ ਇਦਾਂ ਆਉਂਦਾ ਮੈਨੂੰ ਫੋਨ।
ਮੌਕੇ ਤੇ ਚੌਕਾ ਮਾਰਦਾ ਵਾ। ਚੌਕਾ। ਹਾਂ ਆ ਲੈ, ਇਹ ਵੀ ਗੱਲ ਸਹੀ ਹੈ ਬਾਗਾ ਕਿ ਭਲਵਾਨ ਨੇ ਕਦੀ ਗਰੁੱਪ 'ਚ
ਨਹੀਂ,
ਜੇ ਮੈਨੂੰ ਆਇਆ ਫੋਨ ਤੇ ਫਿਰ ਫੇਰ ਹੀ ਕਹਿ ਦਿਆਂ।
ਨਹੀਂ ਗਿਆ। ਭਲਵਾਨ ਜੀ, ਤੁਸੀਂ ਕਦੀ ਗਰੁੱਪ 'ਚ ਨਹੀਂ ਗਿਆ ਤਾਂ
ਅੱਛਾ ਗੱਲ ਸੁਣ
ਮੈਂ
ਸਹੀ ਗੱਲ ਤੁਹਾਡੀ
ਪ੍ਰ- ਪ੍ਰਭ,
ਕਦੀ ਬੋਲਿਆ? ਅੱਜ ਮੈਂ ਬੋਲਿਆ ਨਾ ਗਰੁੱਪ 'ਚ?
ਇਹ ਸੌ ਪਰਸੈਂਟ ਗੱਲ ਸੱਚ।
ਜਿਹੜਾ ਮੈਚ ਤੈਨੂੰ ਮਾਨ ਸਨਮਾਨ ਦੇਣਾ ਨਾ, ਉਹ ਇਹਦਾ ਕਿਸੇ ਨੇ ਦਿੱਤਾ ਨਹੀਂ ਹੋਣਾ।
ਹਾਂ ਹਾਂ, ਦਿੱਤਾ ਹੀ ਨਹੀਂ ਹੋਣਾ, ਸਹੀ ਗੱਲ ਆ।
ਪੂਰਾ ਗੋਰੀ ਬੰਦਾ
ਆਹੋ, ਚਾਬੀਆਂ ਆਪਾਂ ਨੂੰ ਫੜਾਉਣੀਆਂ ਗੱਡੀ ਦੀਆਂ ਤੇ ਸੱਤ ਅਕਤੂਬਰ।
ਆ, ਸਹੀ ਗੱਲ ਆ, ਇਧਰ ਆ।
ਨਹੀਂ ਨਹੀਂ, ਗੱਲ ਸੁਣ, ਜਾਂ ਇਹਨੂੰ ਕਹੇ ਹਾਂ ਕਰ, ਜੇ ਸੱਤ ਅਕਤੂਬਰ ਤੱਕ ਗੋਰੀ ਆਪਣੇ ਕੱਪ ਤੇ ਨਾ ਹੋਵੇ ਤੇ ਆ ਦੱਸ ਯਾਰ, ਪੱਕੀ ਗੱਲ ਮੇਰੀ ਹੋਈ ਆ ਤੇ ਜਾ ਤੂੰ ਮੰਮੀ ਨਾਲ ਕਰ ਗੱਲ।
ਵਾਹ ਵੀ ਲੈ ਬੱਬਾ, ਲੈ ਸੱਚੀ ਗੱਲ ਭਰਾਵਾ, ਲੈ ਕਿਸਮਤ ਵਾ, ਸੱਚੀ ਗੱਲ ਆ।
ਓਏ ਮੰਮੀ ਨੂੰ ਫੋਨ ਲਾਣ ਕੇ ਮੰਮੀ ਕਿੱਦਾਂ?
ਹਾਂ
ਮੈਂ ਪਰ ਮੈਂ ਬਾਅਦ ਚ ਕਿਹਾ ਸੀ, ਮੈਂ
Hi mom.
ਹਾਂ
ਪੰਗਾ ਪੈਣਾ, ਇੰਗਲਿਸ਼ ਨਹੀਂ ਆਉਂਦੀ, ਤੇ ਕਈ ਉਹ ਗਾੜੀ ਪੰਜਾਬੀ ਚ ਸਤਿ ਸ੍ਰੀ ਅਕਾਲ ਉਸਤਾਦ ਜੀ, ਸਤਿ ਸ੍ਰੀ, ਉਹਨੂੰ ਪੰਜਾਬੀ ਆਉਂਦੀ ਆ।
ਅਬ ਚਲੋ ਹੋਰ ਕੀ ਲੈਣਾ ਫਿਰ ਆਈ
ਆਹੋ, ਉਹ ਚਪਲਾਂ ਦੀ ਤੂੰ ਛੱਡ ਤੂੰ
ਇਹ ਚਪਲਾ ਵੇਖੋ ਪਹਿਲਾਂ ਬਸ। ਹਰ ਪੈਕ ਕਰੋ। I'm the data pack. I'm my pack.
ਪੱਬਿਆ ਵੇਖ ਲਾ, ਹੁਣ ਤੇਰੇ ਮੌਕਾ ਹੀ ਤੇ ਮੁੜ ਕੇ ਮੈਨੂੰ ਨਾ ਕਹੀਂ। ਹੁਣ ਗੋਰੀ ਨਾਲ ਇਹਦਾ ਤੇਰਾ ਕੰਮ ਹੁੰਦਾ ਫਿਰਦਾ। ਤੂੰ ਹੁਣ ਹਾਂ ਕਰ ਜਾਂ ਨਾ ਕਰ, ਹੁਣ ਦੱਸ ਦੇ।
ਆਹ ਤੇਰਾ ਚਾਹੀਦਾ।
ਉਹਨੇ ਆ ਵੀ ਬਲੌਗ ਵੇਖਣਾ ਹੀ ਓਏ,
ਨਹੀਂ, ਮੈਨੂੰ ਨਹੀਂ, ਹਾਂ, ਮੈਨੂੰ ਤਾਂ ਇੰਗਲਿਸ਼ ਨਹੀਂ ਆਉਂਦੀ।
ਇਧਰ।
ਆ ਵੀ ਬਲੌਗ ਵੇਖਣਾ ਹੀ ਉਹਨੇ, ਆ ਵੀ ਬਲੌਗ ਉਹਨੇ ਵੇਖਣਾ ਹੀ, ਆ ਵੀ ਬਲੌਗ ਉੱਥੇ ਜਾਣਾ ਹੀ, ਤੈਨੂੰ ਮੈਂ ਦੱਸਤਾ ਹੀ।
ਆਹੋ ਸਹੀ ਗੱਲ। ਅਸੋਲਾ ਗੱਲ ਭਲਵਾਨ ਦੀ ਜਾਣਾ ਹੀ।
ਤੇਰੇ ਤੋਂ ਬਾਹਰ ਨਹੀਂ ਆਪਾਂ ਜੋ ਮਰਜ਼ੀ ਕਰ ਲਈ ਬਸ, ਹੋਰ
ਪੱਕੀ ਗੱਲ?
ਵਾਹ ਵੀ ਜੋ
ਸਭ ਕੁਝ ਤੇਰੇ ਤੇ ਛੱਡਿਆ, ਤੇਰੇ ਤੋਂ ਬਾਹਰ ਨਹੀਂ ਆਪਾਂ।
ਚੱਲ ਠੀਕ ਆ।
ਚੱਲ ਠੀਕ ਆ,
ਪੱਕਾ
ਹੋਰ ਦੱਸ।
ਨਾਲੇ
ਤਾਂ ਹੀ
ਭਲਵਾਨ ਜੀ, ਲੈ ਪੱਕਾ ਹੋ
ਨਾਲੇ ਗ-
ਤੇਰਾ ਭਲਾ ਹੋਣਾ ਵਾ ਭਾਜੀ।
ਗਿਆ ਕੰਮ।
ਨਾਲੇ ਗੱ-
ਜਿੱਦਾਂ ਓਏ ਜਿੱਦਾਂ ਪਹਿਲੋਂ ਪਹਿਲੋਂ
ਇੱਧਰ ਆ।
ਗੋਰੀਆਂ ਨੇ ਮਾ ਝੇਤਾ ਵੇਖ ਜੀ, ਤਾਂ ਹੀ ਭਲਾ ਹੋਣਾ ਵਾ, ਤੁਹਾਡੇ ਤੋਂ ਬਾਹਰ ਨਹੀਂ ਜਾਊਗੀ, ਤਾਂ ਹੀ ਭਲਾ
ਓਏ ਗੱਲ ਸੁਣ, ਓਏ ਗੱਲ ਸੁਣ,
ਹਾਂ ਸਹੀ ਗੱਲ ਆ,
ਹੋਣਾ ਵਾ।
ਉਹ ਫਿਲਮ ਨਹੀਂ ਆਉਂਦੀ ਪਹਿਲੋਂ ਘੁੱਗੀ ਘੁੱਗੀ ਦੀ ਗੱਲ ਹੁੰਦੀ, ਕਹਿੰਦਾ ਜੇ ਕੁੜੀਆ ਕਿਤੇ ਨਹਿਰ ਕੈਨੇਡਾ ਨੂੰ ਜਾਂਦੀ ਮੈਨੂੰ ਮਾਰ ਕੇ ਸੁੱਟ ਦੋ, ਕਿਤੇ ਮੇਰੀ ਲਾਸ਼ ਕੈਨੇਡਾ ਪਹੁੰਚ ਜੇ।
ਤੁਹਾਨੂੰ ਪੁੰਨ ਬੜਾ ਲੱਗਣਾ ਭਲਵਾਨ ਜੀ। ਆਹੋ ਲੈ ਵੇਖ ਅੱਜ
ਸਹੀ ਗੱਲ ਆ।
ਆਹੋ ਮਾਮਾ, ਤੈਨੂੰ ਤੇ ਗੋਰੀ ਲੈਣ ਆਉਂਦਾ ਹੀ ਆ ਹੈ ਵੀ ਤੈਨੂੰ ਤੈਨੂੰ ਤੇ ਮਰ ਜਾਣਾ ਚਾਹੀਦਾ ਵਾ, ਗੋਰੀ ਤੇਰੇ ਨਾਲ ਵਿਆਹ ਕਰਾਉਣ ਨੂੰ ਫਿਰਦੀ।
ਗੋਰੀ ਲੈ ਲਾਉਂਦੇ ਆ। ਨਹੀਂ ਭਲਵਾਨ ਜੀ, ਕੋਈ ਮੋਟਰਸਾਈਕਲ ਸਮਾਨ ਕਰਦਾ, ਕੋਈ ਗੱਡੀ ਕਰਦਾ, ਆਪਾਂ ਇਹਨੂੰ ਗੋਰੀ ਸਮਾਨ ਕਰਦਾ ਆ।
ਹਾਂ ਗੋਰੀ। ਯਾਰ ਗੱਲ ਸੁਣ, ਇੱਕ ਹੁੰਦਾ ਨਾ ਮਜ਼ਾਕ, ਇੱਕ ਸੀਰੀਅਸ ਆ ਯਾਰ।
ਹਾਂਜੀ।
ਤੁਸੀਂ ਤੁਸੀਂ ਤੁਹਾਡੇ ਬੜੇ ਮਜ਼ਾਕ ਕਰਦਾ ਗੋਪੀ।
ਨਹੀਂ ਨਹੀਂ, ਮਜ਼ਾਕ ਨਹੀਂ, ਮੈਂ ਸਰੀ ਮੈਂ ਸੀਰੀਅਸ ਤੁਹਾਡੇ ਨਾਲ ਆ ਇਹ ਗੱਲ ਤੇ ਸਹਿਮਤ ਆ।
ਉਹ ਕਈ ਵਾਰ ਗੱਲ ਲੈ ਨਹੀਂ
ਚੀਨੀਆਂ ਚੀਨੀਆਂ।
ਹਾਂ।
ਨਹੀਂ ਅ, ਨਹੀਂ ਅਜੇ ਵੀ ਪੱਬਾ ਮਜ਼ਾਕ ਸਮਝਦਾ।
ਨਹੀਂ ਨਹੀਂ ਮੈਂ
ਤੁਸੀਂ ਸਾਰੇ ਸਮਝਦੇ ਜੇ ਮਜ਼ਾਕ ਹੈ।
ਮੈਨੇਜਰ ਆ ਭਲਵਾਨ ਜੀ, ਮੈਨੇਜਰ ਆ ਬਾਹਰ।
ਬਾਹਰ ਯਾਰ ਗੋਰੀ ਕੰਮ ਕਰਦੀ ਉੱਥੇ ਸਟੋਰ ਤੇ।
ਭਲਵਾਨ ਜੀ, ਤੁਹਾਡਾ ਨਹੀਂ ਕਸੂਰ ਆ, ਬਾਬੇ ਸੁਰ ਸਿੰਘ ਵਾਲੇ ਦਾ ਕਸੂਰ ਆ।
ਹੂੰ
ਜਿਹੜੇ ਸੁਰ ਸਿੰਘ ਮੇਲੇ ਵੜੇ ਆ ਨਾ, ਪ੍ਰਸ਼ਾਦੇ ਉੱਥੋਂ ਇਹਨੂੰ ਮਿਲ ਜਾਂਦੇ ਆ।
ਆ ਆ ਨਹੀਂ ਪਰ ਪ੍ਰਸ਼ਾਦ ਦੇ ਅਜੇ ਪਹਿਲਾਂ ਚੱਕਰ ਕੀ ਮਾਤਾ ਲਾ ਦਿੰਦੀ ਹੈ ਨਾ, ਸਿਆਪਾ ਇਹ ਹੈ ਨਾ, ਮਾਤਾ ਲਾ ਦਿੰਦੀ ਹੈ ਜੇ ਰੋਟੀ ਪਾਣੀ ਇਹਦਾ ਪੱਕੀ ਜਾਂਦਾ ਅਜੇ।
ਗੱਲ ਆ ਵਾ, ਜੇ ਕਿਤੇ ਭੁੱਖਾ ਹੋਵੇ ਨਾ। ਉਹ ਵੀ ਹੈਗਾ। ਅੱਛਾ, ਇੱਕ ਤਾਂ ਮੈਂ ਕਹਿੰਦਾ ਵੀ ਉਧਰੋਂ ਵੀ ਕੰਮ
ਮਾਤਾ ਨਾ ਮਾਤਾ ਕਵੇ ਨਾ ਮੇਰੇ ਤੋਂ ਨਹੀਂ ਲੱਥਦੀ।
ਹੈਂ, ਜਦੋਂ ਬਣਾਈ ਨਾ।
ਗੱਲ ਗਲਤ
ਕਹਿਤੀ ਜੇ ਬੋਲਿਆ ਨਹੀਂ ਜਾਣਾ।
ਹੂੰ ਹੋਰ ਕਿੱਦਾਂ ਫਿਰ?
ਬੋਲਦੇ।
ਜੀ ਅੱਜ ਜੀ।
ਕਿਰਪਾ ਵਾਹਿਗੁਰੂ।
ਠੀਕ ਹੈ,
ਹਾਂਜੀ ਭੈਣ ਜੀ, ਤੁਸੀਂ ਸੁਣਾਓ?
ਵਧੀਆ ਵਧੀਆ। ਹੋਰ ਭਲਵਾਨ ਜੀ ਕੀ ਹਾਲ ਜੀ?
ਅੱਛਾ ਔਖੀ ਜੇ ਚੱਲ ਲਵਾਉਣੀ ਉਹ ਤੋਂ ਵੱਡ ਜ਼ਿਆਦਾ ਔਖੀ ਜੇ।
ਪਾਣੀ
ਜਿਹੜੇ ਬੰਦੇ ਨੇ ਟਾਈਮ ਕੱਢ ਕੇ ਮਿਹਨਤ ਲਵਾਉਣੀ ਨਾ, ਉਹਨੂੰ ਪਤਾ ਵੀ ਮੈਂ ਕਿੱਦਾਂ ਟਾਈਮ ਕੱਢਣਾ ਇਹਦੇ ਲਈ।
ਆਹੋ
ਹੁਣ ਰਾਤ ਨੂੰ ਲਾ ਲਓ, ਮੈਚ ਤੋਂ ਬਾਅਦ ਹੀ ਆ ਹਨਾ,
ਹਾਂ।
ਆਉਂਦੇ ਹੁਣ ਮੁੰਡੇ ਹਾਰ ਆਉਂਦੇ ਲਾਉਂਦੇ ਨੇ।
ਮੈਚ ਖੇਡ ਕੇ ਘਰ ਨੂੰ ਜਾ ਸਕਦੇ ਆ, ਬਾਕੀ ਜਾਣ ਹੀ ਡਏ ਆ।
ਹੁਣ ਰਾਤੀ ਨਾ ਏਦਾਂ ਬੈਠੇ ਹਾਂ ਤੇ ਗੱਲਾਂ ਬਾਤਾਂ ਏਦਾਂ ਚੱਲਣ ਲੱਗ ਪਈਆਂ। ਮੈਂ ਕਿਹਾ ਮੇਰੀ ਗੱਲ ਸੁਣ, ਜਿਹੜਾ ਹੁਣ ਕੰਪੀਟੀਸ਼ਨ ਆ ਨਾ, ਹੁਣ ਵਾਲੀ ਜਿਹੜੀ ਕਬੱਡੀ ਵੇ ਨਾ, ਅੱਗੇ ਕਬੱਡੀ ਹੁੰਦੀ ਸੀ ਭਲਵਾਨ ਜੀ ਕਿ ਸਾਰੇ ਪਲੇਅਰ ਤਗੜੇ ਚਾਹੀਦੇ।
ਹਾਂਜੀ,
ਹੁਣ ਮੈਂ ਕਿਹਾ ਟੀਮ ਦੇ ਵਿੱਚ ਇੱਕ ਪਲੇਅਰ ਹੀ ਤਗੜਾ ਤੇ ਸਾਰੀ ਟੀਮ ਤਗੜੀ ਹੈ।
ਸਾਰੀ ਟੀਮ ਤਗੜੀ,
ਤੇ ਮੈਂ ਕਿਹਾ ਵੀ ਆਹ ਮੁੰਡਾ ਆਪਣਾ ਜਸ਼ਨ ਆ ਤੇ ਗੁਰਦੇਵ ਆ, ਪੱਬੇ ਨੂੰ ਕਹਿੰਦਾ ਮੈਂ ਕੰਜਰਾ ਇਹਨਾਂ ਦੀ ਮਿਹਨਤ ਲਵਾ ਲਾ ਤੇ ਇਹਨਾਂ ਨੂੰ ਹੀ ਤਗੜਾ ਕਰ ਲਾ ਤੇ ਤੇਰਾ ਰੋਟੀ ਪਾਣੀ ਚੱਲੀ ਜਾਣਾ ਜੇ ਤਗੜੇ ਹੋ ਗਏ।
ਇਹਨਾਂ ਨੂੰ ਤਗੜਾ ਕਰ। ਹਾਂਜੀ,
ਤੇ ਮੈਂ ਕਿਹਾ ਆਪਾਂ ਬਾਹਰ ਭੱਜੇ ਫਿਰਦੇ, ਕਦੀ ਉਹਨੂੰ ਮਾਰ ਉਹਨੂੰ ਮਾਰ, ਤੇ ਉਹ ਜਸ਼ਨ ਮੁੰਡਾ ਵਧੀਆ ਸਾਡਾ ਹਨਾ।
ਹਾਂ ਵਧੀਆ ਵਧੀਆ ਮੁੰਡਾ, ਮੈਂ ਬਾਹਰੋਂ ਮੈਚ ਵਿੰਦਰ ਰਿਹਾ, ਬੜੇ ਟੌਪ ਦੇ ਮੈਚ ਖੇਡੇ ਆਪਣੀ ਨੇ।
ਤੇ ਆਹੋ, ਤੇ ਹੁਣ ਮੈਂ ਕਿਹਾ ਇਹਦੇ ਤੇ ਕੰਮ ਕਰ, ਅਗਲੇ ਸਾਲ ਤੱਕ ਇਹਨੇ ਪੂਰੇ ਤਗੜੇ ਹੋ ਜਾਣਾ।
ਹਾਂ ਬਸ ਬਸ, ਉਹ ਤੁਹਾਡੀ ਉਹ ਪਹਿਲਾਂ ਦੀ ਗੱਲ ਕਰੋ, ਘਰੋਂ ਬੰਦਾ ਖੜੀਏ ਬਾਹਰੋਂ ਹੀ ਸੱਦਣਾ ਹਨਾ, ਘਰੋਂ
ਹਾਂ ਹੋਰ ਭਲਵਾਨ ਆ ਘਰੋਂ ਬੰਦਾ ਬਾਹਰੋਂ ਬੰਦਾ ਫਿਰ ਜਿਹੜਾ ਬੰਦਾ ਮਰਜੀ ਵੀ ਜਿਹੜਾ ਬੰਦਾ ਬਾਹੋਂ ਫੜ ਕੇ ਥਿਊਰੀ ਠਾਉਣ ਵਾਲੀ ਕੱਦੀ ਭਲਵਾਨ
ਹਾਂਜੀ।
ਨਦੀ ਪਾ
ਕੱਦੀ ਭਲਵਾਨ ਕਹਿੰਦਾ ਹੁੰਦਾ ਸੀ ਕਿ ਬਾਹਰੋਂ ਆਪਾਂ ਭੈਣ ਚੋ ਸੌ ਕਿਲੋਮੀਟਰ ਤੇ ਫੋਨ ਕਰਾਂਗੇ ਤੇ ਕਹਿੰਦਾ ਪੱਠਿਓ ਤੁਹਾਨੂੰ ਤਗੜਾ ਕੀਤਾ ਸਾਲਾ ਬਾਹੋਂ ਫੜ ਕੇ ਤੁਹਾਨੂੰ ਨਾਲ ਲੈ ਜਾਈਦਾ।
ਉਹ ਵੀ ਪਤਾ ਨਹੀਂ।
ਨਾਲ ਲੈ ਜੀ।
ਜਿੰਨਾ ਅਸੀਂ ਤਿੰਨ ਚਾਰ ਭਲਵਾਨ ਨੇ ਤਗੜੇ ਕੀਤੇ ਆ, ਚਲੋ ਅਸੀਂ ਅੱਜ ਵੀ ਇੱਜ਼ਤ ਕਰਦੇ ਆ ਵੀ ਕਹਿੰਦਾ ਤੁਹਾਨੂੰ ਤੇ ਅਸੀਂ ਬਾਹੋਂ ਫੜ ਕੇ ਨਾਲ ਲੈ ਜਾਣਾ।
ਹਾਂਜੀ ਨਹੀਂ
ਹਾਂਜੀ।
ਤੇ ਕਹਿੰਦਾ ਵੀ ਬਗਾਨੇ ਨੂੰ ਅਸੀਂ ਫੋਨ ਕਰਾਂਗੇ, ਬਗਾਨੇ ਦਾ ਕੀ ਭਾਵ ਆ? ਆਹ ਚੀਜ਼ ਹੈ ਜਿਹੜਾ ਬੰਦਾ ਘਰੋਂ ਅਸੀਂ ਫੜ ਕੇ
ਪਤਾ ਨਹੀਂ ਟਾਈਮ ਤੇ ਆਵੇ ਤੇ ਨਾਲ।
ਘਰੋਂ ਮਿਲ ਜਾਣਾ।
ਲੈ ਜਾਣਾ ਉਹਦੀ ਕੀ ਹੈ ਕਿ ਨਹੀਂ?
ਹਾਂ, ਉਹ ਜਿਹੜਾ ਆਪ ਬੰਦਾ ਤਿਆਰ ਕਰਦਾ ਮਾਣ ਨਾਲ ਕੱਲ ਬਾਹਰਲੇ ਬੰਦੇ ਦਾ ਤਾਂ ਮੌਕੇ ਤੇ ਨਾ ਹੀ ਨਹੀਂ ਕਰ ਦੇਣੀ।
ਹਾਂ ਹੂੰ
ਅੱਜ ਕੱਲ੍ਹ ਮੇਰਾ ਕੰਮ ਚੱਲਦਾ, ਜਿੰਨ ਚਿਰ ਆ ਨਹੀਂ ਜਾਂਦਾ ਇੱਥੇ, ਜਿੰਨ ਚਿਰ ਗੱਡੀ ਜ਼ਰੂਰਤ ਦਾ ਯਕੀਨ ਨਹੀਂ ਆ
ਰੱਬ ਰੱਬ ਕਰ,
ਮੌਕੇ ਤੇ ਦੂਜੀ ਟੀਮ ਵੀ ਚੜ੍ਹਨ ਦੇ ਕਈ ਮੈਚ ਦੂਜੀ ਵੜ ਜਾਂਦੇ ਆ।
ਆ ਰੱਬ ਰੱਬ ਕਰ।
ਵੀ ਬੰਦਾ ਪਹੁੰਚ ਜੂ।
ਨਾ ਨਾ ਯਕੀਨ ਹੀ ਨਹੀਂ ਰਹਿ ਗਿਆ ਕਿਸੇ ਤੇ। ਆ ਅੱਜ ਮੈਨੂੰ ਸਾਈ ਦੇਣ ਵਾਲੇ ਆਏ ਤੇ ਕਹਿੰਦੇ ਭਲਵਾਨ ਜੀ ਇਹ ਉਹ ਕਿਤੇ ਪੁਰਾਣੀ ਪੁਰਾਣੀ ਖੇਡਿਆ ਉਹ ਕਬੱਡੀ। ਕਹਿੰਦਾ ਭਲਵਾਨਾ ਪੁਰਾਣੇ ਤੇ ਲੋਕੀ ਇੱਕ ਦੂਜੇ ਦਾ ਮੂੰਹ ਪਾੜ ਦਿੰਦੇ, ਕਹਿੰਦਾ ਹੁਣ ਤੇ ਮਾੜੀ ਜੀ ਹੱਥ ਵੱਜ ਜਾਂਦਾ ਤੇ ਸਾਰੇ ਲੜਨ ਭੱਜੇ ਆਉਂਦੇ। ਤੇ ਮੈਂ ਮੈਂ ਬਾਬਾ ਜੀ ਫਿਰ ਮੈਕ ਫੜ ਕੇ ਤੁਸੀਂ ਬੋਲਦੇ ਹੋ ਆਹੋ ਨਾ ਨਾ ਵੀ ਭਲਵਾਨੋ ਨਿੱਕੀ ਜੀ ਗੱਲ ਤੋਂ ਲੜਨਾ ਪਿਓ ਕਿਤੇ, ਵੀ ਚਪੇੜ ਚਪੁੜ ਜੇ ਵੱਜ ਜੇ ਤੇ ਝੱਲ ਲਿਓ।
ਅੱਜ ਖੁੱਲੀਆਂ ਜੇ। ਆਹੋ।
ਕਹਿੰਦਾ ਤੁਸੀਂ ਤੇ ਜਨਾਨੀ ਵਾਲਾ ਤੁਹਾਡਾ ਹਿਸਾਬ ਹੋ ਗਿਆ ਵੀ ਲੜਨ ਆ ਗਏ ਜੇ। ਕਹਿੰਦਾ ਇੰਨੇ ਲੋਕੀ ਆਉਂਦੇ ਤੁਹਾਨੂੰ ਵੇਖਣ, ਮਾੜੀ ਮੋੜ ਤੇ ਚਪੇੜ ਚਪੇੜ ਚੋੜ ਝੱਲਿਆ ਕਰੋ।
ਇੱਕ ਆਪਣੇ
ਕਹਿੰਦਾ ਕਹਿੰਦਾ ਪਤਾ ਨਹੀਂ ਮੈਂ ਰਾਣੇ ਦੀ ਪਤਾ ਨਹੀਂ ਕਿਹਦੀ ਕਬੱਡੀ ਵੇਖੀ ਸਗਰਾਜ ਉਹਨਾਂ ਦੀ। ਕਹਿੰਦਾ ਉਹਨੇ ਮਾਰੀ ਗਿੱਬੀ ਮਾਰੀ ਤੇ ਕਹਿੰਦਾ ਮੱਥਾ ਪਾੜਦਾ, ਮੱਥਾ ਕਹਿੰਦਾ ਪਾੜਿਆ ਤੇ ਐ ਤਤੀਰੀ ਗਈ ਆ। ਤੇ ਕਹਿੰਦਾ ਇਹ ਥੋੜੀ ਕਿ ਬੰਦਾ ਕਹਿੰਦਾ ਮਿੱਟੀ ਮਲ ਕੇ ਐ ਮੱਥੇ ਤੇ ਤੇ ਕਹਿੰਦਾ ਫੇਰ ਰੇਡ ਪਾਉਣ ਲੱਗ ਪਿਆ ਉਹ। ਮੈਂ ਕਿਹਾ ਵੀ ਕਹਿੰਦਾ ਵੀ ਉਹ ਬੰਦੇ ਹੁੰਦੇ ਸੀ ਜਿਹੜੇ ਮਲ ਕੇ ਤੇ ਮਿੱਟੀ ਫੇਰ ਕਹਿੰਦਾ ਤੁਰ ਪਿਆ ਉਹ।
ਨਾ ਨਾ ਹਾਂ ਤੇ
ਤੇ ਕਹਿੰਦਾ ਤੁਸੀਂ ਕਹਿੰਦਾ ਤੁਹਾਡੇ ਮੈਂ ਵੇਹਣਾ ਉਹਦੀ ਲੌਂਦਰ ਜੀ ਵੱਜਦੀ ਤੇ ਸਾਰੇ ਤੁਸੀਂ ਭੱਜ ਆਉਂਦੇ ਜੇ ਇੱਕ ਦੂਜੇ। ਮੈਂ ਆਹੋ ਉਹਨਾਂ ਨੇ ਵੇਖੀ ਹੈ ਨਾ।
ਉਹ ਜਿਹੜੇ ਬੰਦਿਆਂ ਨੇ ਇਦਾਂ ਦੀ ਕਬੱਡੀ ਵੇਖੀ ਆ, ਸਾਹਣ ਭਿੜਦੇ ਵੇਖੇ, ਉਹਨਾਂ ਨੂੰ ਮਜ਼ਾ ਆਉਂਦਾ ਫਿਰ ਦੂਜੀ
ਆਹੋ ਉਹ ਆਹੋ ਤੇ
ਸਗਰਾਜ ਦੋ ਸਗਰਾਜ ਦੇ ਦੋਵੇਂ ਹੱਥ
ਕਬੱਡੀ ਦਾ।
ਆਹੋ ਆਹੋ ਮੈਂ ਹੁਣ ਬਾਬਾ ਜੀ ਚਲੋ
ਚੱਲਦੇ ਨੇ, ਬੜਾ ਫੜਦਾ ਹੁੰਦਾ ਸੀ।
ਸਗਰਾਜ ਜਿੰਨਾ ਕੁ ਚਿਰ ਖੇਡਿਆ ਖੇਡਿਆ ਜਾਂਦੇ ਬੜਾ ਤਗੜਾ।
ਮੈਂ ਚਲੋ ਉਹ ਵੀ ਜ਼ਮਾਨਾ ਇਹ ਵੀ ਜ਼ਮਾਨਾ ਵਾ, ਹੁਣ ਨਹੀਂ ਲੋਕੀ ਬਰਦਾਸ਼ਤ ਕਰਦੇ। ਮੈਂ ਗਾਂਹ ਹੋਰ ਕੰਮ ਹੋ ਜਾਣਾ ਜੇ, ਗਾਂਹ ਹੱਥ ਲਾਉਣ ਵਾਲਾ ਹੀ ਕੰਮ ਹੋ ਜਾਣਾ ਹੀ ਆ ਮਾੜਾ ਜਿਹਾ।
ਠੀਕ ਠਾਕ ਜੀ।
ਗਾਂਹ ਦੇ ਹੱਥ ਲਾਉਣ ਵਾਲਾ ਹੀ ਕੰਮ ਹੋ ਜਾਣਾ ਵੀ ਹੱਥ ਲਾਓ ਤੇ ਭਾਜੋ। ਕੋਚ ਹੀ ਲੱਗਾ ਵਾ। ਵੀਹ ਸਾਲ ਹੋ ਗਈ ਉਮਰ, ਵੱਡਾ ਕਿਉਂ ਨਹੀਂ ਹੋਇਆ?
ਹਾਂ।
ਐਨ ਵੇਖ, ਐਨ ਵੇਖ, ਐਨ ਵੇਖ।
ਤੇ ਵੀਹਾਂ ਸਾਲਾਂ ਦਾ ਮੁੰਡਾ ਤੇ ਵਿਆਹ ਕਰਾ ਲੈਂਦਾ ਫਿਰ ਆਪਣਾ, ਫਿਰ ਹੋਊਗਾ ਕਿ ਨਹੀਂ ਹੋਊਗਾ?
ਇਹਦਾ ਤੇ ਵਿਆਹ ਵੀ ਨਹੀਂ ਹੋਣਾ।
ਹੋਊਗਾ ਕਿਉਂ ਨਾ?
ਨਹੀਂ, ਅਜੇ ਨਹੀਂ ਉਮੀਦ, ਅਜੇ ਨਹੀਂ ਉਮੀਦ।
ਹੈਂ, ਉਮੀਦ ਨਹੀਂ ਛੱਡੀ ਦੀ ਹੁੰਦੀ ਕੋਈ ਨੀ। ਜੇ ਤੂੰ ਨਿਗਾਹ ਜਾਂ ਤੇ ਤੇਰੇ ਆ ਤੇ ਨਿੱਕੀ ਜੀ ਬਣੀ ਹੋਊ ਕਿਤੇ।
ਚੱਲ ਕਿੱਥੇ ਫੋਨ ਤੇਰਾ? ਓ
ਦਾਦਾ ਆਹ ਆਹ
ਆਹ ਚੀਜ਼ ਜਿਹੜੀ ਗਵਾਚੀ ਹੋਵੇ ਨਾ, ਉਹ ਫੇਰ ਹੀ ਮਨ ਨੂੰ ਸਕੂਨ ਆਉਂਦਾ ਜਦੋਂ ਮਿਲ ਜੇ।
ਆਹੋ ਹੁਣ ਯਾਰ ਗੱਡੀ ਚੋਂ ਗੈਬ ਕਿੱਥੇ ਹੋ ਜਾਣੀ?
ਤੇ ਜੇ ਜਿੰਨਾ ਚਿਰ
ਗੱਡੀ ਦੇ ਵਿੱਚ ਹੀ ਡਿੱਗੀ ਹੈ ਵਾਲੀ, ਉੱਥੋਂ ਲੱਭੀ ਨਹੀਂ ਮੁੜ ਕੇ।
ਹਾਂ
ਫਿਰ ਮੈਂ ਇਹੋ ਚੀਜ਼ ਕਹਿੰਦਾ, ਇੱਕ ਨਾ ਲੱਭਣੀ ਤੇ ਚਾਹੀਦੀ ਹੈ ਨਾ, ਸੋਨਾ ਵਾ, ਸੋਨਾ ਲੱਭਣਾ ਤੇ ਚਾਹੀਦਾ।
ਇਹ ਚਾਹੀਦੀ ਲੱਭਣੀ, ਸਹੀ ਗੱਲ। ਲੱਭ ਦਿੰਦੇ, ਕੋਈ ਗੱਲ ਨਹੀਂ,
ਆਹ ਲੱਭੀਏ ਫਿਰ। ਹੈਂ।
ਲੱਭਦਾ ਗਿਆ, ਪੱਕਾ ਹੋ ਗਿਆ ਕੰਮ।
ਆਹ ਹਾਂ ਹੁਣ ਜਿੱਥੇ ਡਿੱਗੀ ਹੈ, ਜਿੱਥੇ ਮੈਂ ਦੌੜ ਲਾਉਣਾ ਨਾ, ਉਹ ਉੱਥੇ ਤੇ ਅਸੀਂ ਪੱਤ ਪੱਤ ਫੋਲਤਾ ਤੇ ਉੱਥੇ ਤੇ ਲੱਭੀ ਨਹੀਂ ਸਾਨੂੰ। ਤੇ ਲੱਭੇ ਤੇ ਤਾਂ ਜੇ ਡਿੱਗੀ ਹੋਵੇ ਤੇ।
ਆਹ ਡਿੱਗੀ ਹੋਵੇ ਤੇ ਲੱਭੇ, ਜੇ ਡਿੱਗੀ ਨਹੀਂ ਤੇ ਲੱਭਣੀ ਕਿੱਥੋਂ?
ਆਹ ਆਹੋ ਉਹ ਤੇ ਡਿੱਗੀ ਨਹੀਂ ਯਾਰ। ਹੁਣ ਰੱਬ ਜਾਣਦਾ ਹੀ ਕਿੱਥੇ ਹੈ ਕਿੱਥੇ ਨਹੀਂ। ਉਹ ਭਾਰੀ ਬੜੀ ਸੀ ਉਹਦੇ ਵਿੱਚ, ਉਹ ਪੰਜਾਹ ਹਜ਼ਾਰ ਪਚਵੰਜਾ ਹਜ਼ਾਰ ਦੀ ਸੀ।
ਉਹਨਾਂ ਹਾਂ ਗਹਿਣਾ ਹੁਣ ਮਹਿੰਗਾ ਬੜਾ ਹੋਵੇ।
ਹਾਂ ਪੁਰਾਣਾ ਕਿਤੇ।
ਇਹ ਜੀ ਨਾ ਜਦੋਂ ਵਾਸਾ ਹੋਇਆ ਨਾ ਇੱਥੇ ਸਰਕਾਪਲੇ ਥੇ ਦੇ ਰਾਜਾ ਜੁੜਿਆ ਜਦੋਂ, ਇਹ ਉਦੋਂ ਦੀਆਂ ਵੰਗਾਂ ਇਹ ਪਈਆਂ, ਇਹ ਵੰਗਾਂ ਬੜੀਆਂ ਡੂੰਘੀਆਂ ਸੀ।
ਹਾਂ ਹਾਂ
ਇਹ ਵੰਗ ਵੀਹ ਵੀਹ ਫੁੱਟ ਡੂੰਘੀਆਂ ਸੀ ਥੱਲੇ।
ਅੱਛਾ
ਇੱਕ ਵੰਗ ਦਾ ਮੂੰਹ ਗੜੀ ਸੀ ਉਹ ਸੱਬੇ ਦੇ ਅਗਲੇ ਬਣਿਆ ਉੱਥੇ ਮੂੰਹ ਸੀ ਵੰਗ ਦਾ, ਤੇ ਇੱਥੇ ਆਣ ਕੇ ਨਿਕਲਦਾ ਸੀ।
ਅੱਛਾ ਹਾਂ ਹਾਂ
ਉੱਥੋਂ ਸਿੰਘ ਵੜਦੇ ਸੀ ਤੇ ਇੱਥੇ ਆਣ ਕੇ ਨਿਕਲਦੇ ਸੀ ਬਾਹਰ।
ਅੱਛਾ
ਤੇ ਬਾਕੀ ਵਿੱਚੋਂ ਬੜੀਆਂ ਡੂੰਘੀਆਂ ਪਾਸੇ ਨੂੰ ਗਈਆਂ ਸੀ ਫਿਰ ਵੰਗਾਂ ਵੀਹ ਵੀਹ ਫੁੱਟ ਡੂੰਘੀਆਂ।
ਹਾਂ ਹਾਂ ਹਾਂ
ਇਹ ਫਿਰ ਅਸੀਂ ਮੁੱਲ ਲਈ ਪੈਲੀ ਜਿਹੜੀ ਆ ਵੰਗ, ਜਿੰਨਾ ਥਾਂ ਮੇਰੇ ਕੋਲ ਸਤਾਰਾਂ ਕਿੱਲੇ ਇੱਥੇ ਆ ਆ ਇਹ ਸਤਾਰਾਂ ਕਿੱਲੇ ਮੈਂ ਮੈਂ ਵੰਗ ਲਈ ਮੁੱਲ ਲਈ।
ਆ ਸਾਰਾ ਹੀ ਡੂੰਘਾ ਆ ਸਾਰਾ ਹੀ। ਅੱਛਾ ਅੱਛਾ ਪੁਰਾਣੇ ਉਦੋਂ।
ਪੁਰਾਣੀ ਦੋ ਸੌ ਨੂੰ ਢਾਈ ਸੌ ਨੂੰ ਕਿੱਲਾ ਲਿਆ ਸਾਡੇ ਬਜ਼ੁਰਗ ਨੇ ਉਦੋਂ, ਮੈਂ ਕੋਈ ਇਹ ਜਵਾਕ ਵਰਗਾ ਹਾਂ।
ਅੱਛਾ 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 ਹਾਂ ਪੁਰਾਣੀ ਗੱਲ ਹੈ ਕਿ।
ਆ ਤੇ ਫਿਰ ਅਸੀਂ ਲੈ ਗਏ ਮੁੱਲ ਤੇ ਫਿਰ ਅਸੀਂ ਬਲਡੋਜ਼ਰ ਵੱਡਾ ਸੀ ਗਾੜੀ ਕਿਰਾਏ ਵਾਲਾ, ਉਹ ਤਿੰਨ ਮਹੀਨੇ ਲੱਗਾ ਰਿਹਾ ਇਹਦੇ ਵਿੱਚ ਲਗਾਤਾਰ ਹੀ।
ਆਹੋ, ਬੱਲੇ ਬੱਲੇ।
ਤੇ ਉਹ ਹਟ ਗਿਆ, ਤਿੰਨ ਮਹੀਨੇ ਫਿਰ ਲੱਗਾ, ਛੇ ਮਹੀਨੇ ਲੱਗਾ ਇਹਦੇ ਵਿੱਚ।
ਫੇਰ ਬਣੀ ਪੈਲੀ।
ਫਿਰ ਅਸੀਂ ਛੱਤੀ ਫੁੱਟ ਟਰੈਕਟਰ ਲਿਆ ਨਵਾਂ
ਕਿਦੋਂ ਦੀ ਗੱਲ ਹੈ?
ਉਦੋਂ। ਇਹ ਇਹ ਜੀ ਵਾਹਵਾ
ਇਹ ਵਿਆਹ ਵਾਲੇ ਵਿਆਹ ਵਾਲੇ ਮੁੰਡੇ ਜਿੰਨੀ ਤਿਆਰੀ ਆ ਰੋਜ਼ ਦੀ।
ਧੰਨ ਇਹ ਤੇ ਧੰਨ ਇਹਨਾਂ ਦੀ ਕਮਾਈ,
ਹਾਂ, ਹਾਂਜੀ ਹਾਂਜੀ
ਜਿਹੜੇ ਬਚ ਗਏ ਆ ਮਾੜਿਆਂ ਕੰਮਾਂ ਚੋਂ।
ਹਾਂਜੀ,
ਜਿਹੜੀ ਹੱਡਾਂ ਦੀ ਕਮਾਈ ਨਾ ਬਾਪੂ, ਕਮਾਈ ਸਾਰੀ ਔਖੀ ਹੈ, ਪਰ ਸਾਡੀ ਥੋੜੀ ਜਿਹੀ ਜ਼ਿਆਦੀ ਔਖੀ ਹੈ।
ਹਾਂ,
ਕਮਾਈ ਕਿਸਾਨ ਦੀ ਵੀ ਹੁਣ ਥੋੜੀ ਔਖੀ ਨਹੀਂ ਹੈ, ਮਿਹਨਤ ਜਿਹੜਾ ਕਿਸਾਨ ਕਰਦਾ ਨਾ ਉਹ ਵੀ ਬੜੀ ਔਖੀ।
ਬੜੀ ਔਖੀ ਆ।
ਹੁਣ ਸਾਡਾ ਕੰਮ ਇਹ ਹੈ ਕਿ ਜਿੰਨਾ ਚਿਰ ਸਰੀਰ ਚੱਲੂਗਾ ਉਨਾ ਚਿਰ ਕਮਾਈ ਆ,
ਆ ਆ ਮੁੜ ਕੇ ਨਹੀਂ, ਕੰਮ ਖਰਾਬ ਆ।
ਤੇ ਮੁੜ ਕੇ ਨਹੀਂ। ਹੂੰ।
ਕਮਾਈ ਦੇ ਜੋਤਾ ਭਲਵਾਨ ਕਰ ਗਿਆ ਸਾਡਾ। ਕਰੋਨਾ ਟਾਈਮ ਪੈਸਾ ਨਹੀਂ ਕੋਈ ਹੈਗਾ ਜਦੋਂ ਉਹ ਖੇਡਦਾ ਹੈ।
ਪਰ ਜਿੰਨਾ ਉਹ ਜੱਟ ਦਾ ਨਾਂ ਨਾ,
ਹਾਂ,
ਆ
ਨਹੀਂ ਬਾਪੂ, ਬਾਪੂ ਬਾਪੂ ਵੱਲ ਨਹੀਂ ਬਾਪੂ, ਜੋਤਾ ਫਿਰ ਕਿੱਦਾਂ ਸੀ ਆਪਣਾ
ਜਿੰਨਾ ਉਹ ਜੱਟ ਦਾ ਨਾਮ ਆ,
ਹੂੰ
ਜੋਤਾ ਵੀ ਉਦੋਂ ਨਹੀਂ, ਉਦੋਂ ਪੈਸੇ ਇੰਨੇ?
ਉਦੋਂ ਜੇ ਕੋਈ ਪੰਜ ਦਿੰਦਾ, ਕੋਈ ਦਸ ਦਿੰਦਾ ਸੀ।
ਹਾਂ,
ਹੁਣ ਲੱਖਾਂ ਦੇ ਹੀ ਆ, ਹੁਣ ਲੱਖਾਂ ਨਾਲ ਭਲਵਾਨ ਤੁਰਦੇ ਆ।
ਅੱਛਾ,
ਮੈਨੂੰ ਬਾਪੂ ਇਦਾਂ ਲੱਗਦਾ ਕਿ ਜਿਹੜੀ ਉਹ ਪੰਜ ਦਸ ਦਿੰਦੇ ਸੀ ਨਾ, ਉਹਨਾਂ ਪੰਜਾਂ ਦਸਾਂ 'ਚ ਬਰਕਤ ਬੜੀ, ਹੁਣ ਬਰਕਤ ਨਹੀਂ ਜੇਗੀ।
ਹੂੰ ਹਾਂਜੀ, ਇਤਨਾ ਜੀ, ਇਤਨਾ ਹੀ ਆ।
ਹੁਣ ਜੇ ਮੰਨ ਕੇ ਚਲੋ ਅਸੀਂ ਵੀਹ ਹਜ਼ਾਰ ਵੀ ਲੈ ਜਾਂਦੇ ਨਾ, ਤੇ ਉਹ ਖਰਚੇ ਦਾ ਮੂੰਹ ਪਹਿਲੋਂ ਹੀ ਬਣਿਆ ਕਿਤੇ ਨਾ ਕਿਤੇ।
ਹਾਂ, ਬਣਿਆ ਜੀ, ਬਣਿਆ।
ਮਹਿੰਗਾਈ ਹਿਸਾਬੋਂ ਜ਼ਿਆਦੀ ਹੋ ਗਈ ਆ।
ਆ
ਹੁਣ ਤੁਸੀਂ ਪੁਰਾਣੇ ਬੰਦੇ ਜੇ, ਤੁਹਾਡੇ ਬੁੱਚ ਮੈਂ ਪੈਸੇ ਵੇਖੇ ਜੇ ਪੰਜ ਪੰਜ ਸੌ ਵਾਲੇ ਆਵੇ ਰਾਜਾ ਦਿਖਾ, ਨਹੀਂ ਤੇ ਲੋਕਾਂ ਦਾ ਹੁਣ ਫੋਨਾਂ ਦੇ ਵਿੱਚ ਆ।
ਆ ਨਹੀਂ ਜੀ, ਬਾਬੇ ਦੀ ਕਿਰਪਾ ਆਪਾਂ।
ਆ ਜਿਹੜੀ ਸਰਦਾਰੀ ਸੀ ਨਾ ਪੈਸਿਆਂ ਲਈ ਫੋਨ ਬੁੱਚ ਪਾਉਣੇ ਚਿੱਟੇ ਲੀੜੇ ਦੇ ਵਿੱਚ, ਉਹ ਸਰਕਾਰ ਨੇ ਵੇਖੀ ਸਾਰਾ ਕੰਮ ਕਰ ਦੇਣਾ ਵੀ ਹੁਣ ਫੋ- ਪੈਸੇ ਨਹੀਂ ਕਿਸੇ ਨੂੰ ਦਿਖਾ ਸਕਦੇ ਆਪਾਂ।
ਆ
ਅੱਗੇ ਆਪਣਾ ਟੌਰ ਹੁੰਦਾ ਹੈ ਪੈਸਿਆਂ ਦੇ ਨਾਲ।
ਜੜ ਦਾ ਟੋਰ ਦਾ ਪੈਣਾ ਤੇ ਬਾਕੀ ਇੱਜ਼ਤ ਹੋਵੇ ਬੰਦੇ ਦੀ।
ਹਾਂ ਹੂੰ।
ਹੂੰ
ਮੈਂ ਉਹ ਵੇਲਾ ਹਰਦੀਪ ਬਾਪੂ ਨੇ ਬੁੱਝ ਪਾਏ ਪੰਜ ਪੰਜ ਸੌ ਵਾਲੇ, ਮੈਂ ਸਰਕਾਰ ਚਾਹੁੰਦੀ ਵੀ ਇਦਾਂ ਜੱਟ ਬੁੱਚ ਨਾ ਪਾਵੇ,
ਆਹੋ, ਸਹੀ ਗੱਲ, ਸਹੀ ਗੱਲ ਆ।
ਹੈਂ
ਉਹ ਸਰਕਾਰਾਂ ਦਾ ਚਾਹੁੰਦੀਆਂ ਜੱਟਾਂ ਦੇ ਬੋਝ ਰੁਪਈਏ ਦਾ ਹੋਣਾ ਦੇਖਣ ਤੇ।
ਨਾ ਉਹ ਦਿਖੇ ਨਾ, ਸਾਰੇ ਫੋਨਾਂ 'ਚ ਹੀ ਹੋ ਜੇ।
ਹਾਂ
ਮੈਂ ਇੰਨੇ ਕਰੋੜ ਦਾ ਮਾਲਕ ਹੀ ਤੇ ਇੰਨੇ ਦਾ ਤੇ ਬੁੱਚ ਧੇਲੀ ਨਾ ਹੋਵੇ, ਫੋਨ 'ਚ ਹੀ ਹੋਵੇ, ਰੇਂਜ ਨਾ ਹੋਵੇ ਤੇ ਭੁੱਖਾ
ਆ, ਸਹੀ ਗੱਲ ਆ।
ਹੈਂ। ਸਰਕਾਰ ਰੇਂਜ ਨਾ ਘੱਲੇ ਤੇ ਉਧਰੋਂ ਪੈਸੇ ਨਾ ਨਿਕਲਣ,
ਆ ਆਹੋ, ਉਧਰ ਗੂਗਲ ਗੂਗਲ ਪੇ ਦਾ ਸਰਵਰ ਡਾਊਨ ਹੋ ਜੇ।
ਸ਼ਾਹ ਕੋਈ ਆਪਾਂ ਨੂੰ ਚੀਜ਼ ਨਾ ਦਵੇ।
ਆਹ
ਕੱਟੇ ਵੀ ਜਾਣ ਤੇ ਬਾਜੋ।
ਤੇ ਮੈਂ ਉਹ ਤੇ ਤੈਨੂੰ ਕਹਿਣ ਦਿਆਂ।
ਆ ਆ ਭੁੱਖੇ ਮਰਨ ਵਾਲੇ ਕੰਮ ਸਰਕਾਰ ਨੇ ਕਰ ਦਿੱਤੇ ਆ।
ਆਹੋ ਆਹੋ।
ਭਲਵਾਨ ਜੀ, ਜੇ ਹੋਰ ਜੀ ਜੇ ਕਿਤੇ ਲੜਾਈ ਲੱਗ ਗਈ ਨਾ, ਆਪਣੇ ਘਰ ਕਿਸੇ ਨਲਕਾ ਨਹੀਂ ਹੈਗਾ,
ਹੂੰ
ਤੇ ਮਰ ਜਾਣਾ ਅੱਠ ਦਿਨ ਬੱਤੀ ਨਾ ਨਾ ਘਰਾਂ ਨੇ, ਦੁਨੀਆ ਤਰਾਹ ਤਰਾਸ ਕਰ ਰਹੇ।
ਹੈਂ?
ਬੱਤੀ ਭਾਜੀ ਅੱਠ ਪਾਰ ਨਾ ਆਵੇ, ਬੱਤੀ ਅੱਠ ਪਾਰ ਨਾ ਆਵੇ ਤੇ ਬਾਬਲਾ ਬਾਵਲਾ ਹੋ ਜਾਂਦੀ ਆ।
ਆਏ ਆਏ
ਹੁਣ ਤੇ ਚੁੱਲ੍ਹੇ ਬੀਬੇ ਨੇ ਤੇ ਬੰਦ ਕਰ, ਹੁਣ ਤੇ ਚੱਲਦੇ ਹੀਟਰ।
ਹਾਂ
ਆਏ
ਜੇ ਤਾਂ ਜੂ ਬੱਤੀ ਤੇ ਚੱਲ ਪੂ ਤੇ ਮਧਾਣੀ ਤੁਰ ਪੂਗੀ, ਦੋ ਰਿੜਕਣਾ ਦੁੱਧ ਤੇ
ਆਹੋ, ਸਹੀ ਹੈ।
ਆ ਸਹੀ ਗੱਲ ਆ।
ਨਹੀਂ ਤੇ ਪਿਆ ਵਾ। ਹੂੰ
ਚੱਲ ਬਾਪੂ, ਸ਼ੁਕਰ ਹੈ ਤੇਰੇ ਘਰੇ ਦੁੱਧ ਰਿੜਕਦੇ ਆ ਵੀ, ਨਹੀਂ ਤਾਂ ਉਹ ਵੀ ਕੰਮ ਗਿਆ ਸੀ।
ਤੇ ਅਸੀਂ ਸਰਦਾਰ ਜੀ ਬਾਰਾਂ ਮਹੀਨੇ ਇਹਦੇ ਬਾਬੇ ਦੀ ਕਿਰਪਾ ਹੀ, ਦੁੱਧ ਘਰ ਦਾ ਵਾਧੂ, ਲੱਸੀ ਪਾਣੀ ਵਾਧੂ ਪੀਵੀਦਾ।
ਹੈਂ? ਹਾਂ। ਨਹੀਂ ਨਹੀਂ ਨਹੀਂ, ਜੱਟ ਹੀ ਉਹ ਆ ਜੀ।
ਜਦੋਂ ਅਸੀਂ ਜਦੋਂ ਅਸੀਂ ਜਵਾਨੀ ਵਿੱਚ ਸੀ ਨਾ ਭਾਊ,
ਹਾਂ। ਹੂੰ
ਹਾਂ
ਅਸੀਂ ਦੋ ਦੋ ਕਿੱਲੇ ਪੈਲੀ ਵਾਹੁੰਦੇ ਢੱਗਿਆਂ ਨਾਲ।
ਹੂੰ
ਹਾਂ ਹਾਂ
ਇੱਕ ਵਜੇ ਰਾਤ ਦੇ ਹਲ ਜੁਣਾ ਵਾ, ਚਾਨੀ ਰਾਤ ਚ ਇੱਕ ਵਜੇ
ਅੱਛਾ ਜੀ।
ਤੁੱਕੇ ਤੇ ਜਾਂਦੀ ਸੀ ਰਾਲ।
ਹਾਂ, ਸੁਣਾ।
ਜਦੋਂ ਬਲਦਾਂ ਨੂੰ ਆਖਣਾ ਪੁੱਤ ਸਿੱਧੇ ਜਾਣਾ, ਜੋ ਦੋ ਕਿੱਲੇ ਪੈਲੀ ਵਾਹ ਲੈਂਦਾ ਪੁਰਾਣੀ ਨਹੀਂ ਲਾ ਕੇ ਵੇਖੀ ਦੀ ਢੱਗਿਆਂ ਨੂੰ।
ਪਰ ਇਹਨੇ ਸਿਖਾਏ ਸੀ।
ਸਾਂਭੇ ਇਹ।
ਸਾਂਭੀ ਯੋਗ ਜਾਣ ਚ ਵਿੱਚ ਸੀ
ਹਾਂ ਹਾਂ।
ਬਾਪੂ, ਆ- ਆਟਾ ਵੀ ਚਾਰਦੇ ਹੁੰਦੇ ਸੀ ਨਾ ਬਲਦਾਂ ਨੂੰ?
ਸਰਦਾਰ ਜੀ। ਆਟਾ ਤੇ ਗਵਾਰਾ ਫਲਿਆ, ਤੋਰੀਆ ਫਲਿਆ ਪਾਈਦਾ ਸੀ।
ਹੂੰ ਹੂੰ ਹਾਂ
ਤੇ ਜਦੋਂ ਜਣੇ ਘਰੋਂ ਪ੍ਰਸ਼ਾਦੇ ਪੰਜ ਪੰਜ ਛੇ ਛੇ ਘਿਓ ਵਾਲੇ ਤੇ ਦੋ ਦੋ ਆਪ ਖਾਣੀਆਂ ਤੇ ਇੱਕ ਦੋ ਦੋ ਬਲਦੋਂ ਯਾਰਨੀਆਂ।
ਹਾਂ
ਹੂੰ ਜਿਸ ਤਰ੍ਹਾਂ ਭਲਵਾਨਾਂ ਦਾ ਮੈਂ ਮੈਂ ਖੁਰਾਕਾਂ ਸਾਡੀਆਂ ਇਸ ਤਰ੍ਹਾਂ ਹੀ ਬਲਦਾਂ ਦੀਆਂ ਖੁਰਾਕਾਂ ਪੂਰੀਆਂ ਭਾਜੇ ਰੱਖਦੇ ਹਾਂ।
ਨਹੀਂ, ਹੁਣ ਤਾਂ ਜੇ ਕੋਈ ਦੋ ਪਰੌਂਠੇ ਖਾ ਲਏ ਤਾਂ ਡਾਕਟਰ ਕਹਿੰਦਾ ਤੇਰਾ ਲੀਵਰ ਫੈਟੀ ਹੋ ਗਿਆ ਜੀ।
ਬਿਲਕੁਲ ਬਿਲਕੁਲ ਬਾਪੂ ਜੀ। ਹੂੰ
ਤੇ ਅਸੀਂ ਬਾਕੀ ਗੱਲ ਅਸੀਂ ਵਾਹ ਨਾ ਦੋ ਕਿੱਲੇ ਪੈਲੀ, ਚਲੋ ਤੁਸੀਂ ਤਾਂ ਵੇਖਿਆ ਨੀ ਨਾ ਤੇ ਤੁਹਾਨੂੰ ਪਤਾ ਆਖਣਾ ਬਾਪੂ ਝੂਠ ਮਾਰੀ ਜਾਂਦਾ।
ਨਹੀਂ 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 ਬਾਪੂ ਜੀ, ਆਪਾਂ
ਅਸੀਂ ਦੋ ਕਿੱਲੇ ਜ਼ਮੀਨ ਵਾਹ ਗਏ ਤੇ ਸਾਡਾ ਰਕਬਾ ਇੱਕ ਆਹ ਤੇ ਸਾਡੇ ਰਕਬਾ ਉਧਰ ਬੜਾ ਤੇ ਜੋੜ ਵਾਲੇ ਦੇ ਸੌ ਸੇਵੀਆਂ ਕਿੱਲਾ ਸਾਡੇ ਉੱਥੇ ਆ।
ਹਾਂਜੀ
ਅਸੀਂ ਛੇ ਭਰਾ ਵਾਂ ਤੇ ਸਾਡਾ ਥਾਂ ਹੈ ਵਾਂਗ ਪਈ ਬੜੀ,
ਹਾਂਜੀ। ਛੇ ਭਰਾ ਬਾਪੂ ਹੋਣੀ।
ਵੇਖ ਲਾ ਹੁਣ ਹੁਣ ਕੁੜੀ
ਛੇ ਭਰਾ ਹਾਂ,
ਸੁਣਾ ਮਹਾਰਾਜ।
ਆ, ਸਹੀ ਗੱਲ ਆ, ਉਹ ਪੁਰਾਣੇ ਬਾਪੂ ਸੀ ਨਾ।
ਪੰਜੀ ਪੰਜੀ ਕਿੱਲੇ ਜ਼ਮੀਨ ਆਉਂਦੀ ਸਾਨੂੰ।
ਹਾਂ
ਹੂੰ ਅਸੀਂ ਭਾਜੀ ਦੋ ਦੋ ਕਿੱਲੇ ਪੈਲੀ ਫੜਕਾ ਕੇ ਵਾਹ ਕੇ ਵਿਹਲੇ ਹੋ ਗਏ, ਨਹਾ ਧੋ ਗਏ ਤੇ ਸ਼ਿਕਾਰ ਖੇਡਣ ਤੁਰ ਪੈਣਾ ਵਾ।
ਹਾਂ ਲੈ
ਸਾਇਆ ਅਸੀਂ ਘੇਰ ਕੇ ਕੁੱਟਦੇ ਰਹੇ ਹਾਂ, ਭਾਵੇਂ ਦੋ ਦੋ ਮੀਲ ਸਾਨੂੰ ਭੱਜਣਾ ਪਵੇ ਮਗਰ ਘੇਰ ਕੇ। ਤੇ ਜਦੋਂ ਸਾਨੂੰ ਨਾ ਲੱਭਣਾ ਉਦੋਂ ਅਸੀਂ ਘਰ ਦਾ ਬਣਾਉਣਾ।
ਹਾਂ, ਸੁਣਾ। ਹਾਂ
ਸਾਡੇ ਕੋਲ ਸੌ ਸਾਇਆ ਘਰ ਦਾ ਸੀ ਤੇ ਪੰਜਾਹ ਕੁੱਕੜ ਸੀ।
ਹਾਂ ਹੀ ਜ਼ਿੰਦਗੀ ਉਦੋਂ।
ਹੂੰ
ਸਹੀ ਗੱਲ।
ਤੇ ਦੁੱਧ ਸਾਡੇ ਕੋਲ ਕੁੜੀਆਂ ਪੈਂਤੀ ਪੈਂਤੀ ਕਿਲੋ ਉੱਥੇ ਮੋਟਰਾਂ ਦੇ, ਅਸੀਂ ਮੱਝਾਂ ਸਾਡੇ ਕੋਲ ਵੀਹ ਵੀਹ ਮੱਝਾਂ ਸੀ ਤੇ ਪੈਂਤੀ ਪੈਂਤੀ ਕਿਲੋ ਦੁੱਧ ਸਾਡੇ ਕੋਲ ਰਹਿਣਾ।
ਹੁਣ ਬਾਪੂ,
ਰੱਜ ਕੇ ਵਾਧਾ ਅਸੀਂ ਦੋਧੀ ਨੂੰ ਦੇਣਾ ਵੀ ਆ ਜਾ ਆਂਕ ਤੇ ਲੈ ਜਾ।
ਹੁਣ ਸ਼ਿਕਾਰ ਬਾਪੂ ਕੋਈ ਕਰਦਾ?
ਹੁਣ ਨਹੀਂ ਕਰਦਾ ਜੀ ਕੋਈ ਨਾ, ਹੁਣ ਨਾ
ਹੂੰ
ਹੁਣ ਹੁਣ ਬਾਪੂ ਸਹੀ ਨਹੀਂ ਹੋਣੇ ਇੱਥੇ।
ਸ਼ਿਕਾਰ ਨਹੀਂ, ਹੁਣ ਨਹੀਂ ਸ਼ਿਕਾਰ ਨਹੀਂ ਰਹੇਗਾ ਕੋਈ।
ਅੱਛਾ। ਹੂੰ।
ਆਖੇ ਬੇਰੁਖੀ ਜੀ ਹੋ ਜਾਂਦੀ ਨਾ, ਨਾ ਤਾਂ ਫਿਰ ਬੋਲਣ ਦਾ ਜੀ ਕਰਦਾ, ਫਿਰ ਤਾਂ ਹੀ ਕਹਿੰਦਾ ਯਾਰ ਕੌਡੀ ਹੋਵੇ ਤੇ ਕੰਮ ਨਿਬੜੇ।
ਲਿਆਣਾ ਫਿਰ ਇਹ ਨਿਸ਼ਾਨੇ ਤੀਰ ਜੇ ਬਣਾ ਕੇ ਬੜੇ ਟਿਕਾਣੇ ਲਾਉਂਦਾ। ਬਹੁਤ ਬਹੁਤ ਧੰਨਵਾਦ ਆ ਪੰਜਾਬ ਚੌਵੀ ਦਾ, ਅੱਜ ਦਾ ਮੇਲਾ ਲਾਈਵ ਕਰ ਰਿਹਾ ਪੰਨੂ ਲੈਂਡਸੋਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਕੱਟਾਂ ਦੀ ਰੇਡ ਪੈ ਰਹੀ ਹੈ, ਇਹ ਕੱਟਾਂ ਵਾਲਾ ਖੱਬੇ ਖੱਬੇ ਦੇ ਆ ਲੱਗ ਗਿਆ, ਆ ਲੱਗ ਗਿਆ Gopi Frandipuria. ਬਣ ਗਈ ਗੱਲ, ਆ ਬਣ ਗਈ ਗੱਲ, ਆ ਬਣ ਗਈ ਗੱਲ, ਆ ਮੇਲਾ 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 ਸਭਰਾਵਾਂ ਵਾਲਾ। ਇੱਥੇ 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 ਟੱਕਰ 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 ਟੱਕਰ। ਉਹ ਇੱਕ ਵਾਰੀ ਦੋ ਮੱਲ ਬਰੋਬਰ ਤੇ ਹੋ ਗਿਆ ਜਤਿੰਦਰ ਜੀ, ਐਨ ਜੱਫੇ ਤੋਂ ਫਰੰਦੀਪੁਰੀਆ ਲੱਗ ਗਿਆ। ਇਹ ਆ ਚੱਕ, ਆ ਚੱਕ, ਵੇਖਿਓ ਵੇਖਿਓ ਵੇਖਿਓ। ਤੇ ਹੋਰ ਇਹਨਾਂ ਮੈਦਾਨਾਂ ਵਿੱਚ ਖੁੱਤੀ ਪਾਉਣੀ ਹੈ, ਕਿਉਂਕਿ ਪੱਚੀ ਸਾਲ ਫਰੰਦੀਪੁਰੀਆ ਕਬੱਡੀ ਦੇ ਵਿੱਚ ਰਨ ਕਰ ਰਿਹਾ ਹੈ। ਹਜੇ ਮੈਨੂੰ ਲੱਗਦਾ ਵੀ ਦਸ ਸਾਲ ਹੋਰ ਨਹੀਂ ਦਬਦਾ, ਦਸ ਸਾਲ ਹਜੇ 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 ਹੋਰ ਨਹੀਂ ਦਬਦਾ। ਫੈਸਲਾ ਫੈਸਲਾ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ, ਕੋਈ ਨਹੀਂ। ਇਹਨਾਂ ਉਸਤਾਦਾਂ ਦਾ ਧੰਨਵਾਦ, ਇਹਨਾਂ ਚੇਲਿਆਂ ਦਾ ਧੰਨਵਾਦ। ਇੱਕ ਇੱਕ ਵਾਰੀ ਲੱਗ ਕੇ ਆਪਾਂ ਵੀ ਵੇਖੀਏ ਜਰਾ। ਆਹ ਸਾਹਮਣੇ ਕੱਟਾਂ ਵਾਲਾ, ਏ ਮੇਰਾ ਰੱਬਾ, ਮੇਰਾ ਮੇਰਾ ਰੱਬਾ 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 ਰੱਬਾ।
ਏ ਸਿਰਾ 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 ਸਿਰਾ, ਕਬੱਡੀ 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 ਕਬੱਡੀ।
ਦੀ ਪ੍ਰਿਆ ਗੋਪੀ ਦੀ ਟੀਮ ਹੈ, ਖੁੱਲੇ ਸੱਦਿਆ ਸਾਡੇ ਵੀਰ। ਏ ਫਰੰਦੀਪੁਰੀਆ, ਇੱਧਰ ਇੱਧਰ ਬਾਅਦ ਕਰਾਂਗੇ ਗੱਲ, ਬਾਅਦ ਕਰਾਂਗੇ ਗੱਲ, ਬਾਅਦ ਕਰਾਂਗੇ ਗੱਲ। ਹੁਣ ਦੇਖਦੇ ਵੇਖਿਓ, ਮੱਲ ਭਰਦੇ ਵੇਖਿਓ। ਮੇਰੇ ਰੱਬਾ, ਆਹ ਲੈ ਗਿਆ ਧੱਕੇ, ਆਹ ਕਰਾ ਗਿਆ ਬੱਲੇ ਬੱਲੇ। ਹਾਂ ਉਸਤਾਦ ਜੀ ਇੱਕ ਕਰ ਦਿਓ ਦਿਲ ਜਲੇ ਗੱਲ ਫੇਰ ਬਣਨੀ ਹੈ।
ਛੇ
ਧੰਨਵਾਦ ਮੇਰੇ ਵੀਰਾਂ ਦਾ।
ਪੰਜ ਚਾਰ ਛੇ ਆਹ ਇਸੇ
ਭਲਵਾਨਾ ਕੋਈ ਗੱਲ ਨਹੀਂ, ਬਹੁਤ ਵੱਡਾ ਵੀਰ ਆ ਤੂੰ ਸਾਡਾ।
ਇਹਨੇ ਢੇਰੀ ਵਾਲੇ ਨਹੀਂ ਬੋਲੇ, ਇੱਕ ਦੋ ਬੋਲੇ ਆ ਬੋੜੇ।
ਨਹੀਂ, ਢੇਰੇ ਵਾਲੇ ਬਾਲੇ ਬੋਲੇ ਨਹੀਂ, ਢੇਰੇ ਵਾਲੇ ਬੋਲੇ ਬਾਲੇ ਬੋਲੇ ਢੇਰੇ ਵਾਲੇ।
ਮੈਂ ਤੈਨੂੰ ਮੈਂ ਦੱਸਦਾ ਤੈਨੂੰ, ਮੈਨੂੰ ਪਤਾ ਜਿਹੜੇ ਬੋਲੇ। ਤੂੰ ਤੂੰ ਆਇਆ ਵਾ ਜਿਹੜਾ ਓਪਨਲੀ ਆਉਣ ਲੱਗਾ, ਛੇ ਚ ਆਉਂਦਾ ਨਾ, ਸੱਤ ਚ ਓਪਨਲੀ ਆਉਂਦਾ।
ਆਹ ਹਾਂ, ਫਿਰ ਤੇ
ਲੈ ਵੀ
ਉਹ ਪਹਿਲੋਂ ਪਹਿਲੋਂ ਤੇ
ਬਾਬੇ ਘਰਿਆਲੇ ਦੇ ਮੇਲੇ ਮੇਰੇ ਸਾਹ ਕੋਈ ਛੱਡਿਆ ਹੀ ਇਹਨੇ।
ਇਹ ਮਹਾਂਪੁਰਸ਼ਾਂ ਦਾ ਚੈਨਲ ਆ ਪੰਜਾਬ ਚੌਵੀ ਦਾ, ਧੰਨਵਾਦ ਆ।
ਉਦਾਂ ਹੀ ਮੈਕ ਫੜ ਲੈਂਦੇ ਹੁੰਦੇ ਸੀ ਪਿੰਡ ਦਾ ਹੀ ਕੋਈ ਨਾ ਕੋਈ।
ਆਹੋ,
ਕੱਲ ਨੂੰ ਚਾਰ ਕਲੱਬਾਂ ਦੇ ਮੈਚ ਆ, ਸ੍ਰੀ ਗੁਰੂ
ਸਾਡੇ ਨਾਲ ਸੁਰ ਸਿੰਘ ਦਾ
ਜਾਂ ਆਪਣੇ ਖੋਸ਼ੜ ਹੁੰਦਾ ਸੀ ਪਹਿਲਾਂ।
ਹਰਗੋਬਿੰਦ ਸਪੋਰਟਸ ਪੱਧਰੀ ਨਜ਼ਦੀਕ ਮਹੂ, ਜ਼ਿਲ੍ਹਾ ਫਿਰੋਜ਼ਪੁਰ।
ਸੁਰ ਸਿੰਘ ਦਾ ਹੁੰਦਾ ਸੀ ਚੀਤਾ ਬੱਚਾ, ਭਲਵਾਨ ਹੀ ਉਹ ਪੂਰਾ ਹੋ ਗਿਆ ਚਵਾਰਾ।
ਸਾਡਾ ਸੁਖਮੰਦਰ ਵੀਰ, ਮੰਨਾ ਵੀਰ, ਦਿੱਲੀ ਦੇ ਸਰਪੰਚ,
ਅੱਛਾ ਅੱਛਾ,
ਉਹ ਬੜੀ ਕਮੈਂਟਰੀ ਕਰਦਾ ਹੁੰਦਾ ਸੀ ਪਿੰਡ ਪੁੰਡ ਦੇ, ਬੜਾ ਵਧੀਆ ਸੀਗੇ,
ਉਹਨਾਂ ਦੇ ਨਾਲ ਜਿੰਨੇ ਵੀ ਸਤਿਕਾਰ ਹਰਪ੍ਰੀਤ ਹੈਪੀ ਵੀਰ ਉਹ ਵੀ
ਹਾਂਜੀ ਜੀ।
ਬੋਲ ਬਾਲ ਉਹਦਾ ਬੜਾ ਵਧੀਆ ਤੇ ਸ਼ੇਰ ਬੜੇ ਆਉਂਦੇ ਸੀ।
ਗੁਰਲਾਲ ਸਾਡਾ ਯੂ ਐਸ ਏ ਤੋਂ, ਸਾਰੇ ਵੀਰ ਸੱਦੇ ਲਾ ਰਹੇ ਆ। ਬਾਬਾ ਸੁਖਮੰਦਰ ਸਿੰਘ ਫਤਿਹਗੜ੍ਹ
ਜੇ ਮੰਨ ਕੇ ਚੱਲ ਰੱਬ ਉਹਨੂੰ ਨਾ ਖੜਦਾ ਨਾ, ਟੌਪ ਦਾ ਬੁਲਾਰਾ ਹੋਣਾ ਸੀ।
ਸਭਰਾ ਵਾਲੇ ਮਹਾਂਪੁਰਸ਼, ਸੰਤ
ਆਪਣਾ ਮੁੰਡਾ ਕੋਛੜ,
ਬੱਚਾ ਬੱਚਾ ਨਾ
ਬੂਟੇ ਸਾਹਿਬ
ਬਾਬਾ ਸ਼ਿੰਦਰ ਸਿੰਘ
ਨਾ ਨਾ
ਨਹੀਂ,
ਛੋਟਾ ਕੋਛੜ ਕਹਿੰਦੇ, ਛੋਟਾ
ਫਤਿਹਗੜ੍ਹ ਸਭਰਾ ਵਾਲੇ।
ਆਪਣਾ ਚੀਤਾ ਬੱਚਾ ਕਹਿੰਦੇ ਹੁੰਦੇ ਸੀ, ਸੁਰ ਸਿੰਘ ਦਾ ਹੁੰਦਾ ਸੀ, ਭਲਵਾਨ ਸੀਗੇ ਬੜਾ
ਚਾਰ ਕਲੱਬਾਂ ਦੇ ਮੁਕਾਬਲੇ ਤੇ ਬੈਂਕ ਨੂੰ ਗਿਆਰਾਂ ਗਿਆਰਾਂ ਹਜ਼ਾਰ ਤੇ ਕਲੰਕ
ਭਲਵਾਨ ਇਹਨੂੰ ਛੋਟਾ ਕੋਛੜ
ਵਧੀਆ।
ਆਸ਼ੀਰਵਾਦ ਹੋਣਾ
ਕਹਿੰਦੇ ਸੀ।
ਆਹੋ, ਬੜਾ
ਤੇ ਪੰਜ ਅਕਤੂਬਰ
ਲੋਕੀ ਜਿੰਨੇ
ਵਧੀਆ ਹੁੰਦਾ ਸੀ।
ਨੂੰ ਵੀਰ ਨੂੰ ਬੁੱਢਾ ਸਿੰਘ ਦਾ ਕੱਪ ਹੋਣਾ ਤੇ ਸੱਤ
ਵੱਡੇ ਮੇਲੇ ਪਹਿਲਾਂ ਸਾਡੇ ਖੋਛੜ ਜਾਂ ਜਹਾਨ ਆਉਂਦਾ।
ਬੋਲਦਾ ਬਾਬਾ ਠੱਠੀ ਠੱਠੀ ਜੈਮਲ ਸਿੰਘ ਦਾ,
ਅਕਤੂਬਰ ਫਰੰਦੀਪੁਰ ਕੇ ਗੋਪੀ ਵੀਰ ਦੇ ਬੈਂਕ ਦੇ ਉੱਪਰ ਵੱਡਾ ਕੱਪ ਖੇਡਿਆ ਜਾਊਗਾ।
ਆਹੋ ਆਹੋ
ਉਹ ਵੀ ਬਹੁਤ ਬਹੁਤ ਵਧੀਆ ਬੁਲਾਰਾ ਸੀਗਾ।
ਚਾਰ ਕਲੱਬਾਂ ਦੇ ਮੁਕਾਬਲੇ ਹੋਣਗੇ ਔਰ।
ਚਲੋ ਮੈਂ ਘਰ ਆਣ ਕੇ ਤੈਨੂੰ ਸਾਈ ਦੇ ਕੇ ਗਿਆ, ਉਹਨਾਂ ਨਵਾਂ ਰੂਮ ਪਾਇਆ ਸੀ ਆਪਣੇ ਜਿਹੜਾ ਜਿੱਤੀ ਨਹੀਂ ਹੁਣ ਡਰੱਗ ਰੂਮ ਨਵਾਂ ਬਣਿਆ ਸੀ ਉਦੋਂ।
ਆ ਆ ਆ
ਅਸੀਂ ਘਰ ਇਹਦੇ ਭਵਾਨ ਸੁੱਤਾ ਤੇ ਅਸੀਂ ਪਹਿਲਾਂ ਨਾ ਮਾਤਾ ਨੂੰ ਕਿਹਾ ਵੀ ਬਾਪੂ ਭਲਵਾਨ ਨੂੰ ਉਠਾਈਏ।
ਹਾਂ
ਮਾਤਾ ਨੇ ਨਹੀਂ, ਉਹ ਮਿਹਨਤ ਕਰਕੇ ਸੁੱਤਾ ਵੀ ਉਠਾਉਣਾ ਨਹੀਂ, ਹੁਣ ਘੰਟਾ ਰੁਕ ਜਾਓ।
ਅੱਛਾ,
ਫਿਰ ਬਾਪੂ ਆਇਆ ਪੰਦਰਾਂ ਮਿੰਟ ਹੀ, ਬਾਪੂ ਨੇ ਆਣ ਕੇ ਉਠਾਇਆ ਤੈਨੂੰ, ਭਾਣ ਤੂੰ ਕੂਲਰ ਲਾਇਆ ਤੇ ਸੁੱਤਾ ਤੂੰ।
ਹਾਂ ਹਾਂ, ਅੱਛਾ,
ਤੇ ਬਾਪੂ ਨੇ ਕਹਿੰਦਾ ਵੀ ਭਾਣਾ ਬੰਦੇ ਆਏ ਉੱਠ।
ਹਾਂ,
ਫਿਰ ਇਹ ਤੋਂ ਸਾਈ ਦੇ ਕੇ ਗਏ ਤੇ ਮੈਂ ਨਾ ਉਦੋਂ ਆਪਣੇ ਪਿੰਡ ਖੇਡਿਆ, ਮੈਂ ਨਵਾਂ ਨਵਾਂ ਗਰਾਊਂਡ ਜਾਣ ਲੱਗਾ।
ਅੱਛਾ,
ਕਮੇਟੀ ਵਾਲੇ ਕਹਿਣ ਵੀ ਖੋਛੜ ਕੋ ਕੜੀ ਵਿਛਾਉਣ ਕੌਡੀ ਭੋਏ ਦੀ।
ਹਾਂ ਹਾਂ
ਹੁਣ ਪਹਿਲਾ ਮੈਚ ਤੇਰੇ ਨਾਲ ਨਹੀਂ, ਪਹਿਲਾ ਮੈਂ ਸਾਡਾ ਘਮਾਣਾ ਨਾਲ, ਉਹ ਕਹਿਣ ਕੌਡੀ ਪੋਏ ਦੀ ਘੁਮਾਣਾ ਨਾ, ਮੈਂ ਚੱਲੇ ਬਰਾਬਰ ਅੱਧੇ ਪੁਆਇੰਟ ਤੋਂ ਕੌਡੀ ਸੱਜਣ ਨੂੰ ਕਿੱਥੋਂ ਪਵਾ ਦੇਣਾ।
ਹਾਂ ਸੱਜ
ਮੈਨੂੰ ਕਹਿਣ ਗਰਮ ਹੋ ਜਾ, ਮੈਂ ਗਰਮ ਹੋਣ ਜਦੋਂ ਮੈਚ ਫਿਰ ਬਸ ਫਸ ਜੇ, ਇਹ ਕੰਮ ਮੈਂ ਠੰਡਾ ਹੋ ਜਾ।
ਫੇਰ ਫੇਰ ਠੰਡਾ ਹੋ ਜੇ। ਅੱਛਾ।
ਤੇ ਉਹ ਫੇਰ ਕਮੈਂਟਰ ਕੋ ਜਾਣ, ਇਹਨੂੰ ਕਹ ਲੀੜੇ ਲਾਏ ਕੌਡੀ ਪਾ।
ਹਾਂ
ਉਹ ਨਾ ਐਂਡ ਦੇ ਨਾਲ ਰੱਬ ਲੋ ਰਾਣੇ ਨੇ ਤੇ ਲੋਧੀ ਨੇ ਕਦੀ ਜੱਫਾ ਪਾਇਆ, ਦੋ ਜੱਫੇ ਉੱਤੇ ਹੋ ਗਏ, ਡੇਢ ਵਾਲੀ ਕੌਡੀ ਸਾਡੀ ਸੀ।
ਹਾਂ ਅੱਛਾ।
ਸੱਜਣਾ ਦਾ ਸ਼ੇਰਾ ਪੋਲਾ।
ਹਾਂ
ਮੈਂ ਗਿਆ ਤੇ ਨਵਾਂ ਰਾਣੇ ਦੇ ਬੜੇ ਯਾਰ ਘੁਮਾਣ ਵਾਲੇ ਯਾਰ ਹੁੰਦੇ ਸੀ, ਤੇ ਰਾਣਾ ਦਾ ਯਾਰ ਨਵਾਂ ਭਾਂਜੀ ਕੋਈ ਨਹੀਂ, ਦੋ ਫੜੇ ਵੀ ਤੇ ਭੱਜੇ ਹੁਣ ਭੱਜਣ ਦੇ ਮੁੰਡਾ ਵੀ ਦਿਲ ਖੋਲ ਜਨੇ ਤੇ ਹਾੜੀ ਨਾ ਜਾਵੇ ਕਿਤੇ।
ਹਾਂ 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 ਆਹੋ
ਮੈਂ ਗਿਆ ਤੇ ਮੈਂ ਜੱਸ ਭਾਅ ਨੂੰ ਟੱਚ ਮਾਰਿਆ, ਜੱਸ ਨੂੰ ਤੇ ਵੱਜਾ ਨਾ ਬੰਟੀ ਨੇ ਚੁੱਕ ਕੇ ਸ਼ੇਰਾ ਜਾਂਗ ਲੈਣਾ। ਤੇ ਮੈਂ ਆਇਆ, ਮੈਂ ਇਦਾਂ ਤੁਰਿਆ ਆਉਂਦਾ, ਮੈਂ ਰਾਣੇ ਭਾਅ ਨੂੰ, ਮੈਂ ਭਾਂਜੀ ਤੁਸੀਂ ਆਂਦੇ ਹੋ ਭੱਜਣ ਦੇਣਗੇ।
ਹਾਂ
ਆਂਦਾ ਮੈਂ ਬਾਹਾਂ ਥੋੜਾ ਬੰਨ ਗਿਆ, ਮੈਂ ਕਿਹਾ ਸੀ ਭਾਣਾ ਦਾ ਜੱਜ ਫੇਰ ਪਾਲਾ ਅੱਧੇ ਦਾ ਆਪਾਂ ਜਿੱਤ ਹੀ ਜਾਣਾ।
ਹਾਂ ਹਾਂ ਹਾਂ
ਮੈਂ ਗਿਆ ਫੇਰ ਤੇ ਮੈਂ ਸਿੱਧਾ ਹੀ ਬੰਟੀ ਪੰਜ ਵੱਜਾ, ਜੱਸ ਭਾਅ ਨੇ ਚਪੇੜ ਮਾਰੀ ਤੇ ਡਬਲ ਟੱਚ ਹੋ ਗਿਆ।
ਹਾਂ ਹਾਂ
ਖੋਸ਼ੜ ਕਵੇ ਕਮੇਟੀ ਵਾਲਿਆਂ ਨੂੰ ਘੜੀ ਕੁਛ ਦੋ ਆਉਂਦਾ ਦੋ ਹਜ਼ਾਰ ਰੁਪਇਆ ਮੁੰਡੇ ਦੋ ਕੌਡੀਆਂ ਪਾਤੀਆਂ, ਜਦੋਂ ਦੋ ਫੜਾ ਸੀ ਕੁੜੀ ਆ, ਉਹਨਾਂ ਨੂੰ ਦੇਣਾ ਪਿਆ ਕਮੇਟੀ ਨੂੰ ਕਿ ਦੋ ਦੋ ਹਜ਼ਾਰ ਆਂਦਾ।
ਹਾਂ। ਇੱਕ ਨਾ ਬੜੀ ਚਿਰ ਦੀ ਗੱਲ ਹੈ, ਉਹ ਨਾ ਗੱਲ ਤਾਂ ਚਲੋ ਹਾਸੇ ਵਾਲੀ ਆ। ਉਹ ਉਦੋਂ ਨਾ ਦੂਜਾ ਮੇਰਾ ਚੱਲਣ ਮੈਚ ਚੱਲਦੇ ਹੁੰਦੇ, ਉਹ ਬਾਬੇ ਚੱਲਣ ਕਵਰ ਕਵਰ ਭਲਵਾਨ ਕਲਾਉਂਦਾ ਹੁੰਦਾ ਉੱਥੇ ਨਾ ਕਿਤੇ ਨਾ ਗਿਆਰਾਂ ਗਿਆਰਾਂ ਹਜ਼ਾਰ ਰੁਪਈਆ ਜਿੱਤਣ ਵਾਲੀ ਟੀਮ ਨੂੰ ਰੱਖਤਾ, ਗਿਆਰਾਂ ਹਜ਼ਾਰ ਜਿੱਤਣ ਨੂੰ ਰੱਖਤਾ ਤੇ ਉਹ ਗਿਆਰਾਂ ਫੜ ਲਿਆ ਕੋਚੜ ਨੇ, ਕੋਚੜ ਨੇ ਫੜ ਲਿਆ ਗਿਆਰਾਂ ਹਜ਼ਾਰ ਤੇ ਮੈਂ ਕਿਹਾ ਭਾਜੀ ਗਿਆਰਾਂ ਹਜ਼ਾਰ ਰੁਪਈਆ ਤੁਹਾਡੇ ਤੋਂ, ਲੋ ਜਾ ਦੇਣਾ ਗਿਆਰਾਂ ਹਜ਼ਾਰ ਤੈਨੂੰ।
ਆ ਬਾਬੇ ਜੀ ਕਵਰ ਆ ਕਵਰ ਬਣ ਹੁੰਦਾ ਹੈ। ਅੱਛਾ ਅੱਛਾ
ਲੈ ਕੇ ਤੇ ਕੋਛੜ ਕੋਲ ਲੈ ਗਿਆ, ਉਹ ਮੈਨੂੰ ਲੈ ਗਿਆ ਕਬਰ ਭਲਵਾਨ ਤੋਂ। ਭਲਵਾਨ ਜੀ ਸਿਰ ਪੈਰਾਂ ਤੋਂ ਲੈ ਕੇ ਸਿਰ ਤੱਕ ਭਲਵਾਨ ਵੇਖੋ, ਐਡੇ ਮੱਲ ਜੰਮਦੇ, ਕਰੋ ਮਾਨ ਸਨਮਾਨ ਤੇ ਦਾ।
ਅੱਛਾ
ਉਹਨੇ ਇੰਨੇ ਦੱਥੀ ਜੀ ਵਿੱਚੋਂ ਲੱਖ ਰੁਪਈਆ ਹੋਣਾ, ਉਹਨੇ ਗਿਣੇ ਗਿਣੇ ਥੋੜੀ ਐ ਪਾੜ ਕੇ ਦਿੱਤੇ, ਉਹ ਵਿੱਚੋਂ ਕੱਢਿਓ ਛੱਬੀ ਸਤਾਈ ਹਜ਼ਾਰ ਰੁਪਈਆ।
ਅੱਛਾ ਗਿਣੇ ਕੋਈ ਹੋਣੀ
ਉਹਨੇ ਕੁਛ ਨੇ ਮੈਨੂੰ ਗਿਆਰਾਂ ਹਜ਼ਾਰ ਕਹਿੰਦੇ ਆ, ਜਾ ਲੈ ਜਾ।
ਇਹ ਤੁਹਾਨੂੰ ਫੜਾ ਦਾਂ ਬਾਹਰ ਕਿਆ ਛੱਬੀ ਦਾ ਨਹੀਂ ਪੈਸੇ ਦਵਾਉਣੇ ਉਹਨੂੰ ਆਉਂਦੇ ਸੀ ਉਹਨੇ ਸਾਰੇ ਇੱਥੋਂ ਤੱਕ।
ਨਹੀਂ ਬੜਾ ਬੜਾ ਮੈਂ ਮੈਂ ਤੈਨੂੰ ਗੱਲ ਦੱਸਾਂ, ਉਹਨੇ ਨਾ
ਦੋ ਪੰਜ ਸੌ
ਆਹੋ
ਉਹਨੇ ਆਪਣਾ ਮੇਲਾ ਜਿਹੜਾ ਹੁੰਦਾ ਨਾ ਆਪਣਾ ਜਿਹਦਾ ਪਿੰਡ ਕਰਾਉਣੇ ਨੇ
ਦੋ ਪੰਜ ਸੌ।
ਆਸੋ ਸਿੰਘ
ਪੱਕਾ ਲਿਖਿਆ ਹੁੰਦਾ ਨਾ ਪਿੰਡ ਵਾਲਾ ਪਹਿਲੋਂ, ਉਹਨੇ ਕਹਿਣਾ ਮੈਨੂੰ ਸੱਦਣਾ ਤਾਂ ਨਹੀਂ, ਮੈਂ ਆਉਣਾ ਹੀ ਆਉਣਾ।
ਅੱਛਾ ਪਿੰਡ ਵਾਲਾ। ਅੱਛਾ ਅੱਛਾ ਆਉਣਾ ਜੀ।
ਅਜੇ ਜੀ ਹੁਣ ਸੈੱਟ ਹੁੰਦਾ ਥੋੜਾ ਜਿਹਾ ਢਿੱਲਾ ਰਹਿੰਦਾ, ਨਹੀਂ ਤੇ ਆਪਾਂ ਨੇ ਕੱਪ ਤੇ ਉਹਨੂੰ ਸੱਦਣਾ ਹੀ ਆਪਾਂ ਜਿਹੜਾ ਸੱਤ ਵਾਲਾ
ਹਾਂਜੀ ਮੈਂ ਤੁਹਾਨੂੰ ਦੱਸਦਾ ਤੁਹਾਨੂੰ ਹੈਗਾ ਨਾ
ਹਾਂ, ਥੋੜਾ
ਹਾਂ
ਉਹ ਕਮੇਟੀ 'ਚ
ਬਿਮਾਰ ਰਹਿੰਦਾ।
ਬਿਮਾਰ ਰਹਿੰਦਾ।
ਉਹ ਮੇਜਰਾ ਤੇਰੀ ਹਾਜ਼ਰੀ ਨਹੀਂ ਆਲੇ ਆਈ, ਉਹ ਤੇਰੀ ਹਾਜ਼ਰੀ ਨਹੀਂ ਆਈ।
ਆਹੋ ਸਿੱਧਾ ਹੀ, ਹਾਂ ਸਿੱਧਾ ਹੀ। ਉਦੋਂ ਨਾ ਭਲਵਾਨ ਹੋਣੇ ਬੜੇ, ਉਦੋਂ ਭਲਵਾਨ ਬੜੇ ਪੈਸੇ ਵੰਡਦਾ ਹੁੰਦਾ ਸੀ, ਹਵੇਲੀਆਂ ਵਾਲਾ ਹੁੰਦਾ ਸੀ, ਕੀ ਉਹਦਾ ਨਾਂ ਯਾਰ ਚੇਤਾ ਭੁੱਲ ਗਿਆ ਯਾਰ, ਬਿੱਲੇ ਹੋਣੀ, ਬਿੱਲੇ ਹੋਣੀ ਉਹ ਬੜੇ ਪੈਸੇ ਵੰਡਦੇ ਰਹੇ ਆ ਕਿ ਮੈਂ ਨਾ ਵੀ ਅਸਲ 'ਚ ਕਬੱਡੀ 'ਚ ਪੈਸਾ ਬਿੱਲੇ ਸਰਪੰਚ, ਬਿੱਲੇ ਨੇ ਜਾਂ ਬਿੱਲਾ ਬਿੰਦਾ ਸਰਪੰਚ, ਜਿੰਨਾ ਬਿੰਦੇ ਸਰਪੰਚ ਨੇ ਵੀ ਪੈਸਾ ਵੰਡਿਆ ਨਾ ਕਬੱਡੀ 'ਚ ਕਿਸੇ ਦਾ, ਬਿੰਦੇ ਸਰਪੰਚ ਦਾ ਬੜਾ ਦਿਲ ਹੈ ਪੁੱਚਰ ਵਾਲੇ ਦਾ, ਬੜੇ ਪੈਸੇ ਵੰਡੇ।
ਐਡਾ ਤਗੜਾ ਜਫਾ ਆਂਦਾ ਲਾਇਆ ਇਹਨੇ ਬਿੱਲੇ ਹੋਣੀ ਬਿੱਲੇ ਹੋਣੀ। ਅੱਛਾ ਹਾਂਜੀ ਆਹੋ ਪੁੱਛਣਾ।
ਜਿਹੜਾ ਸਾਡਾ ਰੇਟ ਬਣਿਆ ਨਾ ਕਬੱਡੀ ਦਾ, ਉਹ ਪੁੱਚਰੋਂ ਬਣਿਆ।
ਹਾਂਜੀ ਪੁੱਛ ਰਸਤਾ ਤੇ ਚੇਚਾ ਮੇਲਾ ਵੇਖਣ ਆਉਣਾ ਵੀ ਪੁੱਚਰ ਮੇਲਾ ਆਉਣ ਵਾਲਾ।
ਅਸੀਂ ਹੁਣ ਮੇਰੀ ਗੱਲ ਸੁਣ, ਮੈਂ ਤੇ ਸੁਖਮਨ ਮੈਂ ਤੇ ਸੁਖਮਨ ਆਪਸ 'ਚ ਗੱਲਬਾਤ ਘੱਟ ਕਰਦੇ ਹਾਂ, ਚਲੋ ਮੈਚ ਲੱਗਦਾ ਇਹ ਗੱਲ ਘੱਟ ਕਰਦੇ।
ਹਾਂਜੀ
ਉਹ ਬਿੰਦਾ ਮੈਨੂੰ ਪਿਆਰ ਕਰਦਾ ਸੀ ਤੇ ਬਿੰਦੇ ਦੇ ਚਾਚੇ ਦਾ ਮੁੰਡਾ ਹੀ ਆ ਸਕਾ, ਉਹ ਸੁਖਮਨ ਨਾਲ ਉਹਦੀ ਬੜੀ ਬਣਦੀ ਤੇ ਅਸੀਂ ਉੱਥੇ ਰੋਟੀ ਪਾਣੀ ਇਕੱਠੇ ਖਾਂਦੇ ਹੁੰਦੇ ਆ ਬਹਿ ਕੇ।
ਅੱਛਾ
ਤੇ ਉਹ ਜਦੋਂ ਬੈਠੇ ਤੇ ਫਿਰ ਏਦਾਂ ਹੀ ਸਾਡੀਆਂ ਆਪਸ 'ਚ ਗੱਲਾਂ ਚੱਲਣ ਲੱਗ ਪਈਆਂ, ਕਹਿੰਦੇ ਵੀ ਤੁਸੀਂ ਲ- ਇੰਨਾ ਜ਼ਿਆਦਾ ਛਿੱਤਰ ਪੋਲਾ ਤੁਹਾਡਾ ਖੜਕਦਾ ਵੀ ਰੇਟ ਤੇ ਤੁਹਾਡਾ ਉਹੀ ਪੰਦਰਾਂ, ਅਠਾਰਾਂ, ਇੱਕੀ ਆ, ਤੇ ਰੇਟ ਤੇ ਵਧਾਓ ਵੀ ਪੈਸੇ ਤੇ ਵੱਧ ਕਰੋ।
ਆਹੋ। ਹਾਂਜੀ।
ਇਹ ਗੱਲ ਹੈ ਯਾਰਾਂ ਦੀ, ਯਾਰਾਂ।
ਅੱਛਾ।
ਤੇ ਫਿਰ ਅਸੀਂ ਕਿਹਾ ਕਿੰਨੇ ਪੈਸੇ ਕਰੀਏ? ਉਦੋਂ ਪੈਂਤੀ ਤੇ ਚਾਲੀ ਬੜਾ ਰੇਟ ਸੀ ਇੱਕ ਹਿਸਾਬ ਦਾ, ਤੇ ਵੀ ਅੱਜ ਤੇ ਲਾ ਲਾ ਕੀ ਦੋ ਲੱਖ ਵਰਗਾ।
ਬੜਾ ਜੀ, ਆਹ। ਹਾਂਜੀ ਹਾਂਜੀ। ਹਾਂ।
ਅਸੀਂ ਕਿਹਾ ਫਿਰ ਪੈਸੇ ਕਿੱਦਾਂ? ਕਹਿੰਦਾ ਵੀ ਤੁਸੀਂ ਰੇਟ ਕਰ ਦਿਓ, ਬਿੰਦਾ ਸਰਪੰਚ ਕਹਿੰਦਾ ਪੱਚੀ ਅ, ਪੈਂਤੀ ਤੇ ਚਾਲੀ ਕਰ ਦਿਓ, ਵੇਖਿਓ ਤੁਹਾਡੇ ਤੋਂ ਮੈਚ। ਅਸੀਂ ਪੈਂਤੀ ਚਾਲੀ ਕਰਤਾ ਤੇ ਕਮੇਟੀਆਂ ਨੇ ਨਾ ਹੀ ਨਹੀਂ ਕੀਤੀ। ਉਸ ਤੋਂ ਬਾਅਦ ਚ ਮੈਂ ਨਾ ਵੀ ਇੰਨੇ ਜ਼ਿਆਦੇ ਮੈਚ ਅਸੀਂ ਪੈਂਤੀ ਚਾਲੀ ਚ ਖੇਡੇ ਆ ਤੇ ਬੰਦੇ ਵੀ ਟੋਟਲੀ ਇੱਕੋ ਹੀ ਬੰਦੇ। ਅੱਜ ਤੇ ਬੰਦੇ ਚੇਂਜ ਹੁੰਦੇ ਆ ਨਾ, ਕਦੀ
ਹੂੰ।
ਇੱਕੋ ਇੱਕੋ ਹੁੰਦੇ ਹੁੰਦੇ ਸੀ, ਇੱਕੋ ਹੀ।
ਕੋਈ ਕਦੀ ਕੋਈ। ਉਹ ਜੇ ਸਾਡੇ ਚਾਰ ਰੇਡਰ ਤਾਬਾ, ਸ਼ੇਰੀ, ਪਾਲੂ, ਜੱਗਾ, ਉਹੋ ਹੀ ਰੇਡਰ ਆ।
ਹਾਂਜੀ, ਪਾਲੂ ਆ। ਚੌਂ ਚੌਂ ਹੁੰਦੇ ਨੇ।
ਉਧਰ ਵੀ ਜੀਤ, ਗੱਗੋ ਬੋਏ ਵਾਲਾ, ਸੁਖਮਨ, ਉਹ ਰੇਡਰ ਉਧਰ ਸੇਮ ਹੀ ਉਧਰ।
ਉਹ ਓਏ ਓਏ ਓਏ, ਹਾਂ ਹਾਂ।
ਟੱਪਲ ਹੁੰਦਾ ਸੀ
ਇਹ ਨਹੀਂ ਕਿ
ਮੈਂ ਤੁਹਾਨੂੰ ਦੱਸਦਾ ਸਰ,
ਕਾਲਾ, ਕਾਲਾ ਸਿਸਰੇ ਵਾਲੀ ਵਾਲਾ।
ਹਾਂ, ਇਹ ਨਹੀਂ ਇਹ ਨਹੀਂ ਕਿ ਉਹ ਮਿਸ ਮਾਰ ਗਏ ਆ ਜਾਂ ਯਾਰ ਉਦੋਂ ਤੇ ਮੇਰੀ ਗੱਲ ਸੁਣੋ, ਗਰਮੀ ਵੀ ਇੰਨੀ ਹੁੰਦੀ, ਸਾਰਾ ਕੁਝ ਇੰਨਾ ਹੁੰਦਾ ਸੀ, ਬੰਦਾ
ਯਾਰਾਂ 'ਚ ਨਾ, ਹਾਂ, ਹੂੰ, ਥੱਕ
ਆਹ ਉਦੋਂ ਨਹੀਂ
ਥੱਕਦਾ ਕਿਉਂ ਨਹੀਂ
ਗਏ।
ਉਹ
ਮੈਂ ਸਰ ਤੁਹਾਨੂੰ
ਯਾਰ?
ਉਹ ਹੁਣ ਤੇ ਨਵੇਂ
ਦੱਸਦਾ,
ਵੇਲਾ ਜਾਂ ਨਾ ਕੋਈ ਖੁਰਾਕ ਦੇ ਵਿੱਚ ਕੋਈ ਸਿਸਟਮ ਹੋ ਗਿਆ
ਪਲੇਅਰ,
ਹੂੰ,
ਜਾਂ ਮਿਹਨਤ ਨਹੀਂ ਕਰਦੇ, ਹਾਂ, ਤੁਰ
ਇਹ ਮਿਹਨਤ ਘੱਟ, ਸੋਲ ਹੋ
ਮਿਹਨਤ ਘੱਟ ਗਈ ਸਰ।
ਫਿਰ ਕੇ
ਗਏ।